ਕਿੱਧਰ ਗਿਆ ਬਾਈ?
ਇੱਧਰ ਹੀ ਗਿਆ ਭੈਣੇ, ਆ ਜਾਂਦਾ।
ਅੱਛਾ।
ਜਾਈ ਤੂੰ?
ਹਾਂ, ਬਣਾ ਲਈ ਸਬਜ਼ੀ ਸੁਬਜੀ?
ਸਬਜ਼ੀ ਹਾਂ ਬਣਾ ਲਈ ਬਸ ਸਬਜ਼ੀ ਤਾਂ।
ਅੱਛਾ, ਤੇ ਖਿਚੜੀ ਉਹਦੀ?
ਖਿਚੜੀ ਬਣੀ ਪਈ ਆ, ਕੋਈ ਨਾ।
ਚਲੋ ਰੋਟੀ ਰਹਿ ਗਈ ਕੱਲੀ।
ਹਾਂ, ਆ ਜਾ ਉੱਥੇ ਮੰਜੇ ਤੇ ਬਹਿ।
ਓ ਜੀਤੋ।
ਆ ਗਿਆ ਬਾਈ।
ਹਾਏ ਹਾਏ। ਓਏ ਉਹ ਤਾਂ ਕਹਿੰਦਾ ਭਾਈ ਮੇਰੇ ਕੋਲ ਤਾਂ ਹਜੇ ਟਾਈਮ ਹੈ ਨਹੀਂਗਾ। ਹੈਂ?
ਤੇ ਫਿਰ ਹੁਣ?
ਜਾ ਹੀ ਭਾਈ।
ਹਾਂ ਜਾਏ ਬਈ।
ਲੈ ਆ ਕੁਰਸੀ ਲਿਆ ਦੇ ਹਾਲ। ਬਸ ਉਹ ਕੁਰਸੀ ਲਿਆ ਦੇ, ਮੈਂ ਤਾਂ ਬਹਿ ਜਾਣਾ।
ਕੁਰਸੀ ਲਿਆ ਦੇ। ਚੱਲ।
ਆਹ ਟੋਕਾ ਖਰਾਬ ਹੋ ਗਿਆ।
ਅੱਛਾ।
ਪਤਾ ਨਹੀਂ ਕੀ ਕਰਤਾ ਖੜੀ ਖੜੀ ਨੇ। ਮੈਂ ਤਾਂ ਆਖਿਆ ਮੈਂ ਕਿਹਾ ਵੀ ਬਾਹੂ ਕੁਤਰਨਾ ਸੀਗਾ ਨੀਰਾ, ਤੇ ਪਤਾ ਨਹੀਂ ਕੀ ਕਰਤਾ।
ਮੈਂ ਕੀ ਕੀਤਾ?
ਇਹਨੇ ਤਾਂ ਕੀ ਕਰਿਆ ਹੋਊਗਾ?
ਹਾਂ,
ਪਤਾ ਹੀ ਨਹੀਂ ਤਾਰਾਂ ਹੀ ਉਹ ਹੋ ਗਈਆਂ ਕਿ ਕੀ ਹੋ ਗਿਆ। ਮੈਂ ਤਾਂ ਮੱਥਾ ਮਾਰ ਲਿਆ ਮੈਥੋਂ ਤਾਂ ਨਾ ਤਾਂ
ਕੋਈ ਤਾਰ ਤੂਰ ਉੱਥੋਂ ਸੁੱਚ ਚ ਟੁੱਟ ਗਈ ਹੋਊ।
ਨਾ ਹੀ ਬੱਦੋ ਆ ਮੇਰਾ ਤਾਂ।
ਉਹਨੂੰ ਕਹਿ ਕੇ ਆਇਆ, ਕਹਿੰਦਾ ਹੱਥ ਨੇ ਆਉਂਗਾ, ਕਹਿੰਦਾ ਹੁਣ ਮੈਂ ਕਹਿੰਦਾ ਘੰਟਾ ਹੋਰ ਰੁਕੋ।
ਅੱਛਾ।
ਮੈਂ ਕਿਹਾ ਚੱਲ ਭਰਾਵਾ ਜਦੋਂ ਤੇਰਾ ਜੀ ਕੀਤਾ ਆ ਜੀ।
ਹਾਂ,
ਉਹੀ ਗੱਲ, ਮੈਂ ਕਿਹਾ ਨਾ ਹੀ ਬੱਦੋ ਆ ਮੇਰਾ।
ਕੀ ਕਹਿੰਦੀ ਸੀ ਫਿਰ?
ਉਹੀ ਗੱਲ ਜਿਹੜੀ ਮੈਂ ਤੈਨੂੰ ਦੱਸ ਕੇ ਗਈ ਸੀ ਵੀ ਆ ਕਿ ਤੂੰ ਇਹਨੂੰ ਹੁਣ ਪਹਿਲਾਂ ਤਾਂ ਤੇਰਾ ਨਾਂ ਲੈਤਾ ਕਿ ਤੂੰ ਕਿੱਕਰ ਨੂੰ ਆਖ, ਕਿੱਕਰ ਦੇ ਆਖੇ ਉਹ ਲੱਗਣਗੇ, ਤੁਸੀਂ ਰਲ ਕੇ ਭੈਣ ਭਰਾ ਰਾਜੀ ਬੰਦਾ
ਹਾਂ। ਹੂੰ।
ਹਾਂ, ਦੇਖ ਲੈ।
ਕਰੋ ਤੇ ਮੇਰਾ ਮੁੰਡਾ ਨਾ ਤਾਂ ਥਾਣੇ 'ਚ ਜਾਣਾ ਚਾਹੀਦਾ, ਨਾ ਮੇਰੇ ਮੁੰਡੇ ਤੇ ਸੱਟ ਵੱਜਣੀ ਚਾਹੀਦੀ।
ਅੱਛਾ। ਹਾਂ।
ਤੇ ਮੈਂ ਕਿਹਾ ਉਹ ਕਿਸੇ ਦੀ ਮਾਂ ਨਹੀਂ,
ਅੱਛਾ, ਉਹ ਕਿਸੇ ਦੀ
ਹਾਂ,
ਉਹ ਵੀ ਮੁੰਡੇ ਦੀ ਮਾਂ ਹੈ।
ਮਾਂ ਨਹੀਂ? ਹਾਂ, ਤੁਸੀਂ ਧੇਗ ਨੇ ਉਹਦੇ ਸਿਰ 'ਚ ਧਰਤਾ ਕਿ ਉਹ ਮਾਂ ਨਹੀਂ?
ਹਾਂ, ਜਿਹੜੀ ਤੇ ਸੱਟ ਮਾਰੀ
ਹਾਂ।
ਦੇਖ ਲੈ।
ਹੈ ਆ ਕਿ ਨਾ ਤਾਂ ਮੇਰੇ ਮੁੰਡੇ ਦੇ ਕੋਈ ਹੱਥ ਲਾ ਜੇ ਤੇ ਨਾ ਮੇਰਾ ਮੁੰਡਾ ਥਾਣੇ 'ਚ ਵਗ ਜੇ। ਮੁੰਡਾ ਟਾਲਿਆ ਹੋਇਆ, ਨਾਲੇ ਮੁੰਡਾ ਹੈ ਨਹੀਂ ਸੀ ਘਰੇ।
ਮੁੰਡਾ ਮੈਂ ਤੈਨੂੰ ਦੱਸੀ ਕਿ ਪਹਿਲਾਂ ਦੱਸਿਆ ਸੀਗਾ, ਉਦੋਂ ਤਾਂ ਖੇਤ ਸੀਗਾ।
ਹਾਂ
ਖੇਤ ਚੋਂ ਜਦੋਂ ਹੋ ਗਿਆ ਮੈਨੂੰ ਹਾਂ ਬੋਲੀ ਗਿਆ, ਹੁਣ ਕਿਤੇ ਵਗ ਵੁਗ ਗਿਆ, ਉਹ ਟਲ ਗਿਆ
ਹਾਂ,
ਹਾਂ, ਬਸ ਜਾਂ ਖੇਤ ਹੀ ਕਿਤੇ ਕਿਸੇ ਮੋਟਰ ਤੇ ਬੈਠਾ ਹੋਊ।
ਜਾਂ ਨਾਨਕੇ ਵਗ ਗਿਆ, ਉਹ ਦੋਸਤ ਕੋਲ ਵਗ ਗਿਆ ਹੋਊਗਾ, ਭੇਜਤਾ
ਹਾਂ,
ਨਾ ਕਿ ਉਦੋਂ ਨਹੀਂ ਦਿਖੇਗਾ ਜਦੋਂ ਇਹੋ ਜਿਹੀਆਂ ਕਰਤੂਤਾਂ
ਹੋਊ ਇਹਨੇ।
ਜਦੋਂ ਹਾਂ
ਕਰਦੀ ਸੀ ਵੀ ਮੁੰਡਾ ਜੇਲ੍ਹ 'ਚ ਜਾਊਗਾ।
ਮੁੰਡਾ ਜੇਲ੍ਹ 'ਚ ਜਾਊਗਾ।
ਹਾਂ,
ਉਹੀ ਤਾਂ ਗੱਲ ਆ ਕਿ ਹਜੇ ਤਾਂ ਕਹਿੰਦੀ ਹੈ ਕਿ ਸਾਨੂੰ ਤਾਂ ਪਤਾ ਹੀ ਨਹੀਂ ਆ ਕਿ ਇਹ ਤਾਂ ਆਦੇ ਸੋਟੀ ਤੱਕ ਕਿੱਕਰ ਨੇ ਮਾਰੀ। ਮੈਂ ਕਿੱਕਰ ਦੇ ਹੱਥ 'ਚ ਕਿਹੜੀ ਸੋਟੀ ਸੀ?
ਲੈ
ਮੇਰੇ ਕੋਲੇ ਕਿਹੜੀ ਸੋਟੀ ਸੀ ਨਾ, ਮੈਂ ਨਾ ਕੋਈ ਚੱਕੀ ਨਾ ਮੈਂ।
ਦੇਖ ਲਾ।
ਹੁਣ ਤੂੰ ਤਾਂ ਭੈਣੇ ਤੈਨੂੰ ਤਾਂ ਪਤਾ ਹੀ ਕੋਈ ਆਪਣੇ ਤਾਂ ਆਪਾਂ ਤਾਂ ਆਪਦਾ ਬਚਾਅ ਕਰਦੇ ਸੀ।
ਮੈਂ ਆਖਿਆ, ਮੈਂ ਕਿਹਾ ਜੇ ਮੈਂ ਕਿਹਾ ਸੋਟੀ ਲੈ ਕੇ ਆਉਂਦਾ ਇੰਨਾ ਜਲੂਸ ਹੀ ਨਿਕਲਦਾ ਸੀ।
ਹਾਂ
ਮੈਂ ਕਿਹਾ ਅਸੀਂ ਤਾਂ ਖੱਲ ਮਖਾਲੀ ਆ ਗਏ ਵੀ ਚੱਲ ਟਿਕਾਣਾ ਗੱਲ ਕਰਦੇ ਆ।
ਹਾਂ, ਵੀ ਸਾਨੂੰ ਤਾਂ ਪਤਾ ਨਹੀਂ ਸੀ ਤੁਸੀਂ ਸਾਨੂੰ ਦੇ ਲੈ ਕੇ ਮਾਰੋਗੇ ਇਸ ਹਿਸਾਬ ਨਾਲ ਹੈ,
ਹਾਂ
ਹਾਂ, ਤੇ ਕਹਿੰਦੀ
ਵਸਾਹ ਦੇ ਕੇ ਸਾਨੂੰ ਤੁਸੀਂ ਮਾਰਿਆ, ਸਾਰੇ ਜਣੇ
ਹਾਂ,
ਤੁਸੀਂ ਮਾਰਿਆ।
ਮਗਰ ਪੈ ਗਏ ਤੁਸੀਂ ਸਾਡੇ।
ਮਗਰ ਪੈ ਗਏ।
ਫਿਰ ਕੋਲ ਹੀ ਉਹ ਬਹੂ ਫਿਰਦੀ ਸੀ, ਮਾਂ ਤਾਂ ਹੈ ਹੀ ਨਹੀਂ ਸੀ, ਅੰਦਰ ਅੰਦਰ ਬੈਠੀ ਹੋਊਗੀ।
ਹਾਂ ਹਾਂ।
ਮੈਂ ਤਾਂ ਕਹੇ ਤਾਂ ਮੈਂ ਕਿਹਾ ਇਹਦੀ ਮਾਂ ਨੇ ਫੜਾਈ ਉਹ ਸੋਟੀ ਚੱਕ ਕੇ, ਜਦੋਂ ਮੈਂ ਕਿਹਾ ਬਾਈ ਮਗਰ ਪਿਆ ਆ,
ਹਾਂ ਹਾਂ,
ਅੱਛਾ, ਉਹਦੀ ਮਾਂ ਨੇ ਫੜਾਈ ਸੀ।
ਉਹਦੀ ਮਾਂ ਨੇ ਫੜਾਈ ਸੀ ਬਾਈ,
ਆ ਮੈਨੂੰ ਨੀ ਇਹ ਗੱਲ ਦਾ ਪਤਾ ਹੈਗਾ।
ਲੈ ਦੇਖ, ਆਪਾਂ ਤਾਂ ਉਲਝ ਗਏ
ਉਹਦੀ ਮਾਂ ਨੇ ਫੜਾਈ ਸੀ।
ਉਲਝ ਜਦੋਂ ਮੈਂ ਉਹੀ
ਜਦੋਂ ਮਗਰ ਪੈ ਗਏ ਉਹ।
ਹਾਂ
ਗੱਲ ਮੈਨੂੰ ਤਾਂ ਆਪ ਇੱਥੋਂ ਫੜ ਕੇ ਉਹ ਕਰਨ ਲੱਗ ਗਈ, ਗਲਮਾ ਫੜ ਲਿਆ
ਹਾਂ,
ਹਾਂ,
ਮੇਰਾ।
ਮੈਂ ਇਹਦੇ ਚ ਉਲਝ ਗਈ, ਮੈਂ ਕਿਹਾ ਊਂ ਨਾ ਕਿਤੇ ਉਹੀ ਗੱਲ।
ਉਹਦੀ ਮਾਂ ਨੇ ਫੜਾਈ ਆ। ਮੈਂ ਝਾਕੀ ਜਾਂਦੀ ਸੀ ਜਦੋਂ ਆਪਾਂ ਤਾਂ ਆਪਦੇ ਰੌਲੇ 'ਚ ਤੂੰ ਮੈਨੂੰ ਖਿੱਚ ਲਿਆ ਵੀ ਆ ਜਾ ਭਾਈ ਤੇਰੇ ਨਾਲ ਮਾਰਨ, ਦੇਖ ਇਹ ਤੈਨੂੰ ਖਿੱਚ ਲਿਆਈ,
ਹਾਂ ਹਾਂ।
ਹਾਂ,
ਦੇਖ ਦੇਖ ਚਲਾਕ ਦੇਖ ਕਿੱਡੀ ਹੈਗੀ ਹੈ।
ਆਪਾਂ ਤਾਂ ਇੱਕ ਦੂਜੇ ਨੂੰ ਖਿੱਚਿਆ ਤੂੰ ਕਰਦੇ। ਹਾਂ, ਪਿੱਛੇ ਹੀ ਦੇਣੇ ਐ ਕਰਕੇ ਕਹਿੰਦੀ ਲੈ ਮਾਰ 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 ਸੋਟੀ
ਬਾਹਲੀ ਹੁਸ਼ਿਆਰ ਹੈ।
ਆਏ ਹਾਏ, ਮਾਰ ਮਾਰ ਵੀ ਆਪੇ ਇਹਨਾਂ ਦੇ ਨਾਲ ਲੱਗੂਗਾ, ਇਹਨਾਂ ਦੇ ਨਾਲ ਲੱਗੂਗਾ।
ਮਾਰ, ਇਹਨਾਂ ਦੇ ਨਾਲ ਲੱਗੂ। ਹਾਂ, ਤੇ
ਤੇ ਵੱਜ ਹੋ ਗਿਆ ਹੋਲਟ, ਪੈ ਗਈ ਵਿਚਾਰੀ ਬੰਤੋ ਦੇ।
ਬੰਤੋ ਤੇ
ਹਾਂ
ਹਾਂ
ਮੈਂ ਅੱਗੇ ਆਖਿਆ, ਮੈਂ ਕਿਹਾ ਇਹਨੂੰ ਉਹਨੂੰ ਤਾਂ ਮੈਂ ਆਈ ਆਨੀ ਵੀ ਭੇਡ ਨੂੰ ਉਹਨੂੰ ਪਤਾ ਨੀ ਸੁਖਪਾਲ ਨੂੰ, ਉਹ ਮਸਾਂ ਬਣਦੀ ਹੈ, ਮੈਂ ਪਤਾ ਨੀ ਕੀ ਕੁਛ ਹੈਗੀ,
ਹਾਂ
ਹਾਂ
ਆਪਣੇ ਨਾਲ ਲੜਨ ਜਾਂਦੀ ਹੈ। ਉਹ ਕੁੜਮਣੀ ਨੇ ਤੇਰੀ ਨੇ ਸੋਟੀ ਚਕਾਈ,
ਹਾਂ,
ਹਾਂ
ਜੇ ਉਹ ਸੋਟੀ ਬਾਈ ਦੇ ਮਾਰਦਾ ਘਰ ਦਾ ਘਰ ਪੱਟਿਆ ਜਾਂਦਾ,
ਉਸ ਤੇ ਘਰ ਦਾ।
ਹਾਂ।
ਠਾਣੋ ਠਾਣੀ ਹੋ ਜਾਂਦੇ, ਉਹ ਥਾਣੇ 'ਚ ਬਹਿ ਜਾਂਦਾ, ਤੇਰੇ ਸੱਟ ਵੱਜਦੀ ਤੇ ਉਹ ਮਾਵਾਂ ਕੁੜੀ ਨੂੰ ਤਾਂ ਲਈ ਜਾਂਦਾ ਤੇ ਉਹ ਮਾਵਾਂ ਧੀਆਂ ਨੂੰ ਉਹਨਾਂ ਨੂੰ ਖੁੱਲ ਹੋ ਜਾਂਦੀ, ਘਰ ਖਾਣ ਨੂੰ
ਤੇ ਕੁੜੀ
ਫੁੱਲ ਹੋ ਜਾਂਦੇ।
ਭਾਲਦੀ ਹੈ ਬਈ ਉਹ ਬੁੜੀ
ਹਾਂ,
ਹਾਂ,
ਇੱਥੇ।
ਇੱਥੇ ਮੇਰੇ ਵਰਗੀ ਰੁੱਲ ਜਾਂਦੀ।
ਘਰ ਘਟਾਊ ਆ ਗਈ, ਘਰ
ਹਾਂ
ਘਰ ਘਟਾਊ ਆ ਇਹ।
ਘਟਾਊ ਆ ਇਹਨੇ। ਹਾਂ, ਚੰਗੀ ਰਹਿੰਦੀ, ਸਾਰੀ ਚੀਜ਼ ਸਾਰੇ ਹੱਥ ਮੱਥੇ ਸੀ,
ਹਾਂ ਸੀ।
ਹਾਂ
ਸਭ ਕੁਝ ਕਰ ਸਕਦੀ ਸੀ।
ਹਾਂ,
ਹੈ ਮਾਂ ਦੀ ਨੇ ਰੁਪਈਆ ਨਹੀਂ ਜੋੜਿਆ, ਇਹਨੇ ਰੁਪਈਆ ਹੀ ਜੋੜਿਆ ਹੋਵੇ।
ਨਾ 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 ਨਾ, ਤੇ
ਹਾਂ, ਜਦੋਂ ਹਰਪ੍ਰੀਤ ਦਾ ਕਰਨਾ ਸੀਗਾ, ਕਹਿੰਦੇ ਕਿ ਮੇਰੇ ਕੋਲ ਤਾਂ ਕੋਈ ਟੂਮ ਟਾਕੀ ਹੈ ਨਹੀਂ।
ਲੈ ਹਾਂ,
ਵੀ ਤੂੰ 20 ਸਾਲ ਦੀ ਕੁੜੀ ਕਰ ਲਈ, ਬੰਦਾ ਤਾਂ ਜੰਮਣ ਵੇਲੇ ਤੋਂ ਸੋਚਣ ਲੱਗ ਜਾਂਦਾ ਵੀ ਆਹ ਕੁਛ ਕਰਨਾਗਾ।
ਸੋਚਣ ਲੱਗ ਜਾਂਦਾ ਵੀ ਤੂੰ ਹੀ 20 ਸਾਲ ਦੀ ਕਰ ਲਈ।
ਸਹੀ ਗੱਲ ਹੈ।
ਹਾਂ,
ਐਡੇ ਸਾਲ ਦੀ ਕਰ ਲਈ ਤੇ ਤੈਨੂੰ ਪਤਾ ਨਹੀਂ ਲੱਗਿਆ ਵੀ ਮੈਂ ਇਹਦਾ ਕੁਛ ਜੋੜ ਕੇ ਬਣਾਉਣਾਗਾ।
ਹਾਂ, ਜਦੋਂ ਧੀ ਜੰਮ ਪਈ ਉਹਦੀ ਕਬੀਲਦਾਰੀ ਦਾ ਫਿਕਰ ਪੈ ਜਾਂਦਾ।
ਕਬੀਲਦਾਰੀ ਦਾ ਫਿਕਰ ਪੈ ਜਾਂਦਾ।
ਆ ਵੰਨ ਸਵੰਨਾ ਖਾਣ ਜਾਣਦੀ ਐ ਜਾਂ
ਹਾਂ,
ਹਾਂ, ਕੱਲੀ ਕੱਲੀ ਜੀਭ ਆ, ਕੱਲੀ
ਲੀੜਾ ਕੱਪੜਾ ਵੰਨ ਸਵੰਨਾ। ਹਾਂ,
ਜੀਵ ਹੈ।
ਉਹ ਐਡੀ ਜ਼ਬਾਨ ਆ ਜਿਹੜੀ ਉਹ ਲੁੱਤਰ ਲੁੱਤਰ ਉਹ ਕਰਨ ਨੂੰ ਨਹੀਂ ਆਉਂਦੀ।
ਹਾਂ, ਉਹਦੇ ਵਾਗੀ, ਉਹਦੇ ਵਾਗੀ, ਉਹਦੇ ਵਾਗੀ।
ਹਾਂ,
ਤੂੰ ਐਂ ਕਰ ਬੈਠੀ ਮੈਂ
ਤੂੰ ਦੇਖ ਰੱਖ ਖਿਚੜੀ ਜੀ ਮਾੜੀ ਜਾ ਕੇ ਤੂੰ
ਦੇਖ।
ਜੋ ਦੇਖ ਕੇ ਨਾਲੇ ਅੱਗ ਜੀ ਮਚਾ ਦੇ।
ਅੱਗ ਜੀ ਮਚਾ ਲਾ, ਚੱਲ ਤੂੰ ਆ ਜਾ ਹੋ ਗਿਆ ਤੇ ਹੋਰ ਨਹੀਂ ਫਿਰ ਕੁਛ ਬੋਲੀ ਹੈ।
ਹਾਂ, ਨਾ ਰਾਜੀ ਬੰਦਾ ਆ ਕੇ ਬਹੂ ਬੋਲਦੀ ਆ, ਭੂਆ ਜੀ ਫਿਰ ਅਸੀਂ ਤਾਂ ਤੁਹਾਨੂੰ ਨਿਬੇੜ ਨੂੰ ਸੱਦੇ, ਤੁਹਾਡੇ ਨਾਲ ਚਾਚੇ ਨੇ 3 ਕਿੱਲਿਆਂ ਦੀ ਗੱਲ ਕਰੀ ਸੀ।
ਕਹਿੰਦੀ ਕਿ ਰਾਜੀ ਬੰਦਾ ਕਰਾਓ।
ਮੈਂ ਕਿਹਾ ਅੱਛਾ ਕਰੀ ਸੀ, ਤੇ ਹੁਣ ਤੁਸੀਂ ਦੱਸੋ ਸਾਡਾ ਕੀ ਸਮਝੌਤਾ?
ਹੂੰ
ਮੈਂ ਕਿਹਾ ਸਮਝੌਤਾ ਹੀ ਹੈ ਭਾਈ, 7 ਕਿੱਲੇ ਚਾਚੇ ਦੇ ਚਾਚੇ ਕੋਲੇ ਆ, ਤੁਹਾਡੇ 7 ਕਿੱਲੇ ਤੁਹਾਡੇ ਕੋਲੇ ਆ।
ਹੂੰ ਹਾਂ ਹਾਂ, ਨਾ ਅਸੀਂ ਫਿਰ ਅਸੀਂ ਤੁਸੀਂ ਨਹੀਂ ਬਦਲੇ।
ਕਿ ਤੂੰ ਬਦਲ ਗਈ। ਮੈਂ ਆਖਿਆ ਫਿਰ ਉਹ ਤਾਂ ਬਿਹਾਰੀ ਗੱਲ ਆ, ਚਾਚੇ ਨੇ ਜੇ ਤੁਹਾਡੇ ਵਾਹਨ 'ਚ ਵੱਟ ਪਾਈ ਹੈ ਤਾਂ ਕਹਿ ਦਿਓ, ਮੈਂ ਕਿਹਾ ਮੈਂ ਤੜਕੇ ਛੁਡਾ ਦਿੰਨੀ।
ਹਾਂ,
ਤੇ ਜੇ ਮੈਂ ਆਖਿਆ ਜਦੋਂ ਚਾਚੇ ਨੇ ਆਪਦਾ ਹੱਕ ਖਾਣਾ, ਤੁਸੀਂ ਆਪਦਾ ਖਾਣਾ, 7 ਕਿੱਲੇ ਤੁਹਾਨੂੰ ਦੇ।
ਤੂੰ ਕਹਿਣਾ ਤਾਂ ਸੀ ਮੁੰਡਾ ਐ ਬੋਲਦਾ ਵੀ ਪਾਲੇ ਕਹਿ ਨੂੰ ਐ ਬੋਲਦਾ ਸੀ।
ਬਥੇਰਾ ਆ ਕੇ ਆਈ ਐ, ਬਥੇਰਾ ਆ ਕੇ ਆਈ ਐ। ਮੈਂ ਕਿਹਾ ਉਹ ਮੁੰਡਾ ਤਾਂ ਹਜੇ ਹੀ ਬਹਿਸਾਂ ਕਰਦਾ।
ਹਾਂ, ਹਜੇ ਵਹਿਬਤਾਂ ਕਰਦਾ ਉੱਥੇ ਖੜ ਕੇ ਗਲੀ ਦੇ ਵਿੱਚ ਮੋਟਰ ਤੇ।
ਹਾਂ, ਗਲੀ ਖੇਤ ਵੀ ਮੈਂ ਆਖਿਆ ਭਾਈ ਸਾਨੂੰ ਤਾਂ ਡਰ ਹੈ। ਮੈਂ ਤਾਂ ਆਖੀ ਮੈਂ ਸਾਨੂੰ ਤਾਂ ਡਰ ਹੈ ਜਦੋਂ ਖੇਤ ਜਾਂਦਾ, ਮੈਂ ਜਿੰਨਾ ਚਿਰ ਬਾਈ ਘਰੇ ਨਹੀਂ ਆ ਸਾਨੂੰ ਤਾਂ ਫਿਕਰ ਹੀ ਲੱਗਿਆ ਰਿਹਾ ਨਣਦ ਭਰਜਾਈ ਨੂੰ।
ਹਾਂ, ਫਿਕਰ ਲੱਗ ਰਿਹਾ। ਹਾਂ, ਉਹੀ ਤਾਂ ਗੱਲ।
ਹਾਂ,
ਦੇਖ ਲਾ, ਹਜੇ ਕਹਿੰਦੀ ਤੁਸੀਂ ਸਮਝੌਤਾ ਨਹੀਂ ਕਰਾਉਂਦੇ, ਤੁਸੀਂ ਕਰਾਓ।
ਬਾਹਰੋਂ ਤੇਰੇ ਸਾਰੇ ਆ, ਮੈਨੂੰ ਆਂਦੀ ਤੂੰ ਸਮਝੌਤਾ ਕਰਾ ਦੇ।
ਲੱਤ ਉੱਤੇ ਰੱਖਦੀ ਹਜੇ ਵੀ ਮੇਰੀ ਮੰਨੋ ਤੁਸੀਂ।
ਹਾਂ, ਮੈਂ ਕਹਿੰਦਾ ਮੇਰੇ ਕੀ ਸਾਰੇ ਆ, ਮੇਰੇ ਨਾਲ ਦੱਸ ਕੀ ਬੰਤੋ ਦੇ ਵਿਚਾਰੀ ਦੇ ਮੁਰਗੇ ਸਾਂਝੇ, ਬੰਤੋ ਦਾ ਮੁੰਡੇ ਦੇ ਸਾਰੇ ਆ, ਉਹਦੇ ਹੀ ਕਰੋ ਮੈਨੂੰ ਤਾਂ।
ਹਾਂ ਹਾਂ, ਮੁੰਡੇ ਦੇ ਸਾਰੇ ਅਸੀਂ ਕੀ ਕਰ ਸਕਦੇ ਹਾਂ?
ਹਾਂ, ਅਸੀਂ ਕੀ ਜਿਹਦੀ ਮਾਂ ਦੇ ਸੱਟ ਮਾਰੀ ਅੱਜ ਉਹ ਤਾਂ ਰੋਟੀਆਂ ਕੰਨੋਂ ਬਹਿ ਗਿਆ ਜਵਾਕ।
ਤੁਸੀਂ ਹਾਂ, ਉਹੀ ਤਾਂ ਗੱਲ ਹੈ।
ਮੈਂ ਤੁਹਾਨੂੰ ਦੋਨਾਂ ਨੂੰ ਦੱਸਤਾ, ਨਿਬੇੜਨੀ ਨਹੀਂ ਉਹਨਾਂ ਨਾਲ ਜਿੰਨਾ ਚਿਕਰ।
ਉਹ ਐ ਥੋੜੀ ਨਿਬੇੜਾਂਗੇ ਐ। ਹੁਣ ਇਹ ਹੁਣ ਸਰਪੰਚ ਦੇ ਹੱਥ ਵਾਗੀ ਗੱਲ, ਆਪਣੀ ਗੱਲ ਹੁੰਦੀ ਉਦੋਂ ਆਪਾਂ ਆਪ ਕਰਕੇ ਦੇਖ ਲਈ,
ਹਾਂ
ਹਾਂ
ਨਹੀਂ ਟਿਕੇ, ਇਹ ਵੀ ਨਹੀਂ ਟਿਕੇ, ਫਿਰ ਮੈਂ ਵੀ ਕਿਉਂ ਛੱਡਾਂ ਭਾਈ ਜਦੋਂ ਆਪ ਬਦਲਦੇ ਆ ਬੰਦੇ।
ਹਾਂ
ਹਾਂ, ਲੋੜ ਹੀ ਨਹੀਂ ਬਾਈ, ਲੋੜ ਹੀ ਨਹੀਂ।
ਅੱਛਾ, ਤੁਸੀਂ ਆ ਹੁਣ 25 ਲੱਖ ਹੋਰ ਮੇਰੇ ਸਿਰ ਤੇ ਮੜਨ ਨੂੰ ਫਿਰਦੇ ਹੈ।
ਹਾਂ, ਫਿਰ ਮੈਂ ਕਹਿਤਾ, ਮੈਂ ਕਿਹਾ ਫਿਰ ਆਹ ਕੋਠੀ ਵਾਲਾ ਤੁਸੀਂ ਕਰੋ ਨਿਬੇੜਾ ਹੀ ਹੈ ਤੁਹਾਡਾ।
ਹਾਂ,
ਮੈਂ ਕਿਹਾ ਤੁਸੀਂ ਕੋਠੀ ਵਾਲਾ ਐ ਕਰੋ, ਲੈ ਚੱਲ, ਮੈਂ ਕਿਹਾ ਤੁਹਾਡਾ 25 ਲੱਖ ਹੈ ਆ ਕਿ ਹਾਂ।
ਹਾਂ
ਮੈਂ ਕਿਹਾ ਤੁਸੀਂ 370 ਹੀ ਭਰੇ, ਇੱਕੋ ਹੀ ਕਿਸ਼ਤ ਭਰੀ ਹੈ।
ਇਹਨਾਂ ਨੇ ਇੱਕ ਭਰੀ, ਇੱਕ ਮੈਂ ਭਰੀ ਆ।
ਹਾਂ
ਅੱਛਾ, 6 ਲੱਖ ਉਹ ਹੋ ਗਿਆ ਵੀ 7 ਲੱਖ ਤੇ ਹੋ ਗਿਆ ਤੁਹਾਡਾ 40,000।
ਹਾਂ ਹਾਂ ਹਾਂ, 40,000। ਹਾਂ,
ਹਾਂ, 7 ਲੱਖ 40 ਭਰਿਆ ਗਿਆ। ਮੈਂ ਕਿਹਾ ਜਿੰਨੇ ਰਹਿੰਦੇ ਆ ਉਹਦੇ ਚੋਂ ਐਂ ਕਰੋ ਤੁਸੀਂ 10 ਲੱਖ ਰੁਪਏ ਦੇ ਦਿਓ, ਜਿਹੜੇ ਮੈਂ ਕਿਹਾ ਉਤਲੇ 5 ਰਹੇ 7 ਰਹੇ ਉਹ ਬਾਈ ਤੋਂ ਭਰਾ ਦੂੰ ਮੈਂ।
ਹੂੰ ਹੂੰ
ਮੈਂ ਕਹਿ ਦੂੰ ਚੱਲ ਬਾਈ ਨੂੰ ਇੰਨਾ ਕੁ ਹਰਜਾ, ਮੈਂ ਕਿਹਾ ਉਹ ਚੱਲ ਲੂ।
ਅਸੀਂ ਕਿਉਂ ਭਰ ਗਏ, ਸਾਨੂੰ ਕੀ ਲੋੜ ਹੈ?
ਲੈ ਦੇਖਿਆ ਨਾਸਾਂ ਤਾਂ ਹਜੇ ਵੀ
ਲੈ ਅੱਛਾ, ਤੂੰ ਬੈਠਣਾ ਜਾਣਦੀ ਐ, ਹੈਂ? ਉੱਥੇ ਪਥੱਲਾ ਮਾਰ ਕੇ ਪੈਣਾ ਜਾਣਦੀ ਐ ਕੋਠੀ ਦੇ ਵਿੱਚ,
ਹਾਂ।
ਹਾਂ
ਖੁੱਲੇ ਏਸੀਆਂ 'ਚ ਤੇ ਏਡੇ ਕਮਰਿਆਂ ਦੇ ਵਿੱਚ ਬੈਠਣਾ ਜਾਣਦੀ।
ਏਸੀਆਂ ਚ। ਹਾਂ, ਉਦੋਂ ਤਾਂ ਮੈਂ ਆਖਿਆ ਬੈੱਡ ਵੀ ਆ ਕਿ ਦੂਜੇ ਫਿੱਟ ਕਰਾਓ ਜੀ ਵਧੀਆ ਚੰਗੇ ਚੰਗੇ, ਉਹ ਤਾਂ ਫਰਨੀਚਰ ਵੀ ਕੋਠੀ ਦੇ ਹਿਸਾਬ ਦਾ ਇਹਨੇ ਫਿੱਟ ਕਰਾਇਆ ਹੈ।
ਹਾਂ, ਕੋਠੀ ਦੇ ਹਿਸਾਬ ਦਾ ਆ ਪਰਦੇ ਲਵਾਏ ਹੈਗੇ,
ਹਾਂ
ਹਾਂ ਹਾਂ
ਪਰਦੇ ਪਤਾ ਨਹੀਂ ਕਿੰਨੇ। ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਨੈਟ ਤੋਂ ਦੇਖਿਆ ਜੀ, ਆਹ ਨਹੀਂ ਲੱਗ।
ਹਾਂ
ਮੈਂ ਕਿਹਾ ਇੱਥੋਂ ਮਿਲਦੇ ਆ, ਗਲੀ ਇੱਥੇ
ਹਾਂ
ਹਾਂ।
ਆਉਂਦੇ ਆ, ਮੈਂ ਕਿਹਾ ਉਹ ਲੈ ਲਓ ਤੁਸੀਂ।
ਹਾਂ।
ਨਾ ਨਾ, ਉਹ ਮੁੰਡਾ ਬੋਲਦਾ, ਕਹਿੰਦਾ ਨਾ ਨਾ, ਮੇਰੇ ਘਰ ਵਾਲੀ ਆਊਗੀ, ਇੱਥੇ ਹੋਊਗੀ ਆਪਣੀ। ਹਰਪ੍ਰੀਤ ਬੋਲੀ, ਨਹੀਂ ਚਾਚਾ, ਜਿਹੇ ਜੇ ਨੈਟ ਤੋਂ ਦੇਖਿਆ ਤਾਂ ਉਹ ਜਿਹੇ ਲੈ ਕੇ ਆਵਾਂਗੇ, ਸਾਰੀ ਕੋਠੀ ਚ ਇੱਕੋ ਜੇ। ਕਿੱਡੇ ਪਤਾ ਨਹੀਂ ਕਿੰਨੇ ਪੈਸੇ ਲਾਏ ਸੀ ਉੱਥੇ।
ਤੇ ਫਿਰ ਉਹੀ ਗੱਲ, ਫ੍ਰੀ ਚ ਦੇਣ ਨੂੰ ਚਾਚਾ ਹੈਗਾ ਸੀ, ਪੈਸਾ ਧੇਲਾ ਦੇਈ ਜਾਂਦਾ ਸੀਗਾ, ਉਹਨਾਂ ਨੂੰ ਮੌਜ ਲੱਗੀ ਪਈ।
ਬਾਈ ਬਾਈ ਮੇਰੀ ਸੁਣ ਗੱਲ, ਇਹ ਕਾਹਨੂੰ ਉਹ ਕਰਦਾ? ਮੈਂ ਕੁੜੀ ਨੂੰ ਆਖਿਆ ਤੂੰ ਇੱਥੇ ਬੈਠੀ ਐ, ਆ ਕੇ ਮੈਂ ਇਹਦੀ ਚਾਚੇ ਦੀ ਵਜ੍ਹਾ ਕਰਕੇ ਬੈਠੀ ਹਾਂ। ਚਾਚਾ ਕਿਹੜਾ ਉਹਨੂੰ ਕਹਿ ਕੇ ਆਇਆ ਸੀ ਭਾਈ ਕੁੜੀ ਨੂੰ ਬਾਂਹ ਫੜ ਕੇ ਕੱਢ ਦੇ।
ਲੈ ਦੇਖ ਲੈ।
ਬਈ ਤੁਸੀਂ ਸਾਰਾ ਕੁਝ ਜਿੰਨਾ ਹੋਇਆ ਚਾਚੇ ਦੀ ਵਜ੍ਹਾ ਕਰ,
ਹੁਣ ਬਾਈ ਮੈਂ ਤੈਨੂੰ ਸਹੀ ਗੱਲ ਦੱਸਦੀ ਆ, ਆਪਾਂ ਤਾਂ ਇੱਕ ਗੱਲ ਨਿਬੇੜਦੇ ਆ ਕਿ ਸੌ ਹੱਥ ਰੱਸਾ ਸਿਰੇ ਤੇ ਗੰਢ।
ਹੂੰ।
ਸਾਰੀ ਗੱਲ ਜਿਹੜਾ ਮਾੜਾ ਕਰਤਾ ਤਾਂ ਚਾਚੇ ਨੇ ਕਰਤਾ,
ਚਾਚੇ ਨੇ
ਹਾਂ
ਜਿਹੜਾ ਚੰਗਾ ਕਰ ਲਿਆ ਉਹ ਅਸੀਂ ਕਰ ਲਿਆ।
ਅਸੀਂ ਕਰ ਲਿਆ ਬਸ, ਸਹੀ ਹੈ ਨਾ, ਇਹੀ ਗੱਲ ਹੈ।
ਬਸ ਆਹ ਸੋਚ ਆ ਉਹਨਾਂ ਦੀ। ਹਾਂ,
ਹਾਏ ਓਏ ਰੱਬਾ ਓਏ, ਮੈਂ ਇਸ ਕਲੇਸ਼ ਚੋਂ ਕਦੋਂ ਨਿਕਲੂੰਗਾ?
ਬਸ ਨਿਕਲੇ ਆ ਬਾਈ।
ਹਾਂ,
ਹੁਣ ਆਪਾਂ ਜਿਵੇਂ ਕੁਲਦੀਪ ਨੂੰ ਕਹਿੰਦੇ ਆ ਵੀ ਭਾਈ ਜਿਵੇਂ ਤੇਰਾ ਮਨ ਕਰਦਾ ਕਰ ਲਾ, ਰਪਟ ਕਰਨੀ ਰਪਟ ਕਰ ਦੇ।
ਗੱਪ ਕਰਨੀ ਕਰਦੇ। ਹਾਂ ਬਸ ਆਪਾਂ ਕਿ ਸਰਪੰਚ ਆਇਆ ਸੀਗਾ, ਸਰਪੰਚ ਸਾਡੇ ਨਾਲ ਗੱਲਬਾਤ ਕਰਕੇ ਗਿਆ ਹੁਣ।
ਹਾਂ ਕਰਦੇ ਅਸੀਂ ਤੇਰੇ ਨਾਲ ਹੈ। ਹਾਂ। ਅੱਛਾ
ਕਹਿੰਦਾ ਵੀ ਭਾਈ ਤੁਸੀਂ ਐਤਵਾਰ ਨੂੰ ਆਪਣਾ ਜਿਹੜਾ ਪਰਸੋਂ ਰੱਖ ਲਾਂਗੇ, ਠੀਕ ਹੈ।
ਅੱਛਾ।
ਕਹਿੰਦੀ ਆ ਕਿ ਜੇ ਤੁਸੀਂ ਨਿਬੇੜਾ ਵੀ ਕਰਨਾ ਤਾਂ ਸਾਡੇ ਘਰੇ ਰੱਖੋ, ਸਾਡੇ ਘਰੇ ਸੱਦੋ ਸਾਰਿਆਂ ਨੂੰ, ਵੀ ਉਹਦੇ ਤਾਂ ਜਿਹੜੇ ਬਚ ਗਏ ਬਚ ਗਏ, ਵੀ ਬਾਕੀ ਹੁਣ ਵੀ ਮਾਰ ਦਿਆਂਗੇ ਅਸੀਂ,
ਹੁਣ ਵੀ ਮਾਰਾਂਗੇ, ਹੁਣ ਵੀ
ਹਾਂ, ਨਾ ਨਾ,
ਮਾਰਾਂਗੇ ਦੇਖੋ।
ਮਾਰਾਂਗੇ।
ਕੋਈ ਨੀ ਆਖ
ਹਾਂ ਸਰਪੰਚ ਸਾਹਿਬ, ਮੈਂ ਕਿਹਾ ਵੀ ਚੱਲ ਤੁਸੀਂ ਇੱਥੇ ਰੱਖ ਲਓ। ਸਰਪੰਚ ਕਹਿੰਦਾ ਵੀ ਨਹੀਂ ਨਹੀਂ, ਆਪਣੇ ਘਰੇ ਵੀ ਠੀਕ ਨਹੀਂ, ਐਵੇਂ ਤੁਹਾਡੇ ਤੇ ਵਾਧਾ ਕਰ ਦੇਣਾ, ਆਪਾਂ ਸਾਂਝੀ ਥਾਂ ਤੇ ਰੱਖਾਂਗੇ। ਕਹਿੰਦਾ
ਸਾਂਝੀ ਥਾਂ ਤੇ।
ਹਾਂ
ਵੀ ਤੁਸੀਂ ਤਿੰਨੇ ਜਣੇ ਆ ਜਾਓ, ਤੁਸੀਂ ਬੰਤੋ ਨੂੰ ਕਿਹਾ ਭਾਈ ਵੀ ਪਰਸੋਂ ਆ ਜਾਓ, ਆਪਣੇ ਨੌਰੇ 'ਚ ਬੈਠ ਕੇ ਆਪਾਂ ਦੇਖ ਲੈਂਦੇ ਜਿਹੜੇ ਹਿਸਾਬ ਨਾਲ ਮੁੱਕਦੀ ਹੋਈ।
ਹਾਂ ਹਾਂ
ਹਾਂ
ਜੇ ਤਾਂ ਕਹਿੰਦਾ ਗੱਲ ਸਿਰੇ ਲੱਗੀ ਹੋਈ ਤਾਂ ਵੀ ਠੀਕ ਹੈ, ਜੇ ਨਾ ਸਿਰੇ ਲੱਗੀ ਤਾਂ ਭਾਈ ਆਪਦਾ ਥਾਣਾ ਹੈਗਾ, ਕਹਿੰਦਾ ਮੈਂ ਥਾਣੇ ਵਾਲਿਆਂ ਨੂੰ ਕਹਿ ਦੂੰਗਾ ਵੀ ਭਾਈ ਇਹਨਾਂ ਨੂੰ ਹੁਣ ਤੱਕ ਮੈਂ ਰੋਕੀ ਰੱਖਿਆ, ਅੱਗੇ ਤੁਸੀਂ ਦੇਖ ਲਓ ਹੁਣ ਜਿਵੇਂ ਮਰਜ਼ੀ,
ਹਾਂ, ਦੇਖੀ ਹਾਂ।
ਹਾਂ ਬਸ।
ਠੀਕ ਹੈ ਨਾ। ਤੇ ਹੁਣ ਬਾਕੀ ਹੁਣ ਤੂੰ ਫੋਨ ਕਰਦੇ ਹਜੇ ਘਰੇ, ਮੈਂ ਤਾਂ 2 ਦਿਨ ਲੱਗਣਗੇ।
ਨਾ ਮੈਂ ਤਾਂ ਕਹਿ ਸੀ ਬਾਈ, ਦੁਪਹਿਰੇ ਆਇਆ ਸੀ ਗੱਗੂ ਦਾ ਫੋਨ, ਮੈਂ ਉਹਨੂੰ ਕਹਿਤਾ ਸੀ, ਮੈਂ ਕਿਹਾ ਇਹਨਾਂ ਦਾ ਤਾਂ ਇੱਕ ਸਮਾਨ ਜਿਹਾ ਛਿੜ ਰਿਹਾ ਸਮਾਂ, ਉਹ ਤਾਂ ਆਪਾਂ ਸੀ ਕਿ ਮੈਂ ਆ ਜਾਨਾ, ਮੈਂ ਕਿਹਾ ਨਾ।
ਹਾਂ ਹਾਂ, ਉਹ ਜਵਾਕ ਨੂੰ
ਲੈ ਕਰੋ ਗੱਲਾਂ, ਮੈਂ ਕੰਮ ਕਰ ਲਾਂ।
ਹਾਂ
ਹਾਂ ਉਹ ਬਣਾ ਦੇ ਉਹ ਕਰਕੇ, ਤੇ ਮੈਂ ਨਾਲੇ ਤਾਂ ਕੀ ਨਾਮ ਦੇ ਅੱਗੇ ਆਹ ਨੀਰਾ ਚੀਰ ਲਿਆ ਉਹ ਕਰਵਾ ਲਿਆਉਣਾ, ਉਧਰ ਕੁਤਰ ਲਿਆਉਣਾ, ਤੇ ਨਾਲੇ ਖਿਚੜੀ ਫੜਾ ਜਾਊਂਗਾ, ਮੈਨੂੰ ਫੜਾ ਦੇ ਡੋਲੂ ਚ ਪਾ ਕੇ ਖਾਸੇ ਚੀਜ਼ ਚ, ਨਾਲੇ ਚਾਹ ਚੂ ਫੜਾ ਦੇ,
ਠੀਕ ਹੈ, ਠੀਕ ਹੈ।
ਮੈਂ ਉਧਰ ਫੜਾ ਆਉਂਗਾ।
ਚੱਲ ਫੜਾਇਆ ਬਾਈ।
ਹਾਂ
ਨਹੀਂ ਖਿਚੜੀ ਉਹ ਆ, ਫਿਰ ਮੈਂ ਵਗ ਜਾਨੀ, ਮੈਂ ਫੜਾ ਆਉਣੀ ਆ।
ਚਲ ਹਾਂ ਕਰ ਲਈ ਫਿਰ। ਉਹ ਮੈਂ ਨੀਰਾ ਕੁਤਰ ਲਿਆ, ਮਹਾ ਭੁੱਖੀਆਂ ਖੜੀਆਂ ਵੀ ਹੁਣ ਉਹ ਪਹਿਲਾਂ ਪਾਤਾ ਸੀਗਾ ਤੇ ਪਤਾ ਨਹੀਂ ਕੀ ਹੋ ਗਿਆ, ਮਾੜੇ ਜਿਹੇ ਪਤੰਗਾ ਜਿਹਾ ਨਿਕਲਿਆਗਾ ਤੇ ਛਰਰ ਕਦੇ ਪਤਾ ਨੀ ਤਾਰ ਮੱਚ ਗਈ ਕਿ ਸੁੱਚ ਮੱਚ ਗਈ।
ਹਾਂ ਮੈਂ ਫੜਾਇਆ। ਤਾਰ ਤੂਰੀ ਮੱਚ ਗਈ। ਚੱਲ ਤੂੰ ਬਾਈ ਉਹ ਕਰ ਲਾ ਨੀਰੇ ਦਾ ਤੇ ਮੈਂ ਫੜਾ ਆਉਣੀ ਆ ਖਿਚੜੀ।
ਹਾਂ ਚੱਲ ਆਹੋ ਫੜਾ ਫਿਰ ਐਂ ਕਰ ਲਾ ਫਿਰ, ਚੱਲ ਠੀਕ।
ਚੰਗਾ।
ਇਹ ਪਤਾ ਨਹੀਂ ਕਦੋਂ। ਲੈ ਉਹ ਬਸ ਮੈਂ ਨਾ ਤੈਨੂੰ ਉਡੀਕੀ ਜਾਂਦਾ ਸੀ ਭਰਾਵਾ।
ਉਹ ਤੇ ਜਾ ਇੱਥੇ ਬੈਠ ਗਿਆ। ਮੈਨੂੰ ਕਿਵੇਂ ਕੀ ਹੋ ਗਿਆ?
ਹਾਂ, ਉਹ ਮੈਂ ਨਾ ਤੈਨੂੰ ਇੱਕ ਦੱਸਦਾ ਗੱਲ, ਜਿਹੜੀ ਗੱਲ ਮੈਂ ਸੁਣੀ ਆ ਤੈਨੂੰ ਉਹ ਦੱਸਣ ਆਇਆ।
ਹਾਂ
ਤੂੰ ਘਰੇ ਨਹੀਂ ਸੀ, ਮੈਂ ਬਾਹਰ ਬਹਿ ਗਿਆ, ਮੈਂ ਕਿਹਾ ਚੱਲ ਉਡੀਕ ਲੈਂਦੇ ਆ।
ਹੂੰ
ਗੱਲ ਇਹ ਆ, ਦੇਖ ਉਹ ਨਾ ਕਰਦੇ ਫਿਰਦੇ ਆ ਸਮਝੌਤੇ ਦੀਆਂ ਗੱਲਾਂ ਵੀ ਆਪਾਂ ਸਮਝੌਤਾ ਕਰ ਲਈਏ, ਕਿਉਂਕਿ ਹੁਣ ਉਹਨਾਂ ਦੀ ਗੱਲ ਪੈ ਗਈ ਉਲਟ।
ਅੱਛਾ।
ਦੇਖ ਮੈਂ ਵੀ ਕੰਨੀ ਸੁਣਿਆ ਤੇ ਸਰਪੰਚ ਵੀ ਆਪਾਂ ਨੂੰ ਕਹਿੰਦਾ ਸੀ ਦੇਖ ਵੀ ਸਮਝੌਤਾ ਕਰਨ ਨੂੰ ਕਹਿੰਦੇ ਆ, ਪਰ ਵਿੱਚੋਂ ਗੱਲ ਉਹਨਾਂ ਦੀ ਪਤਾ ਕੀ ਹੈ, ਹੁਣ ਉਹ ਨੇ ਡਰੇ ਹੋਏ, ਦੂਜਾ ਨੂੰ ਐ ਡਰ ਹੋ ਗਿਆ ਵੀ ਆਹ ਕਿਤੇ ਕੋਠੀ ਜਾਂ ਜਿਹੜੇ ਆ 7 ਕਿੱਲੇ ਨੇ, ਜੇ ਗੱਲ ਗਾਹਾਂ ਵੱਧ ਗਈ ਕਿਤੇ ਇਹ ਵੀ ਨਾ ਜਾਣ ਹੱਥੋਂ।
ਹੂੰ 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 ਹੂੰ
ਹੁਣ ਮੈਂ ਤੈਨੂੰ ਇੱਕ ਗੱਲ ਕਹਿਣਾ, ਦੇਖ ਤੂੰ ਮੇਰੀ ਆਹ ਗੱਲ ਮੰਨ ਲਈ ਵੀ ਆਪਾਂ ਉਹਨਾਂ ਨਾਲ ਸਮਝੌਤਾ ਨਹੀਂ ਕਰਨਾ।
ਹੂੰ। ਯਾਰ ਆਪਾਂ ਸਮਝੌਤਾ ਕਿਉਂ ਕਰਾਂਗੇ ਤੇਜਾ ਸਿੰਘ? ਥੋੜੀ ਕੀਤੀ ਆਪਣੇ ਨਾਲ। ਹੂੰ ਤੂੰ ਐਂ ਦੇਖ ਲਾ, ਉਧਰਲੇ ਗਵਾਰ ਚ ਗਲੀਆਂ ਚ ਜਲੂਸ ਕੱਢਤਾ, ਲੋਕ ਕੋਠਿਆਂ ਦੇ ਬੰਦੇ ਚੜ ਗਏ ਹੈ, ਸਾਰੇ ਕੋਠਿਆਂ ਤੇ ਚੜ ਗਏ ਸੀ।
ਤੂੰ ਐਂ ਤਾਂ ਦੇਖ। ਹਾਂ ਹਾਂ,
ਠੀਕ ਹੈ। ਅੱਛਾ, ਉਹ ਵਿਚਾਰੀ ਦਾ ਕੀ ਕਸੂਰ ਬੰਤ ਉਹਦਾ ਹੈ?
ਓਏ ਉਹੀ ਤਾਂ ਗੱਲ ਹੈ, ਨਾਲੇ ਉਹ ਤਾਂ ਕਿਹੜਾ ਕੋਈ ਉੱਥੇ ਲੜਾਈ ਲੜਨ ਗਈ ਸੀ,
ਹਾਂ, ਜੇ ਅੱਜ ਇਹਨਾਂ ਦੇ ਨਾਲ ਆਪਾਂ ਸਮਝੌਤਾ ਕਰ ਲਿਆ ਨਾ, ਇਹਨਾਂ ਨੂੰ ਮੂੰਹ ਪੈ ਜਾਊਗਾ।
ਉਹ ਮੂੰਹ ਤਾਂ ਪਾਈ ਜਾਊ। ਹੁਣ ਮੈਂ ਤੈਨੂੰ ਐਂ ਕਹਿਣਾ, ਉਹ ਜਿਵੇਂ ਤੈਨੂੰ ਦੁਖੀ ਕਰਦੇ ਸੀ ਨਾ, ਇਹ ਸੁਖਪਾਲ ਕੌਰ ਤੋਂ ਤਾਂ ਲੇਲੜੀਆਂ ਕਢਾਉਣੀਆਂ ਜਮਾ।
ਹੂੰ ਹਾਂ,
ਇਹ ਤਾਂ ਨਾ ਬਸ ਐ ਜਿਵੇਂ ਗੋਡਿਆਂ ਤੇ ਹੋ ਜੇ ਇਹਦੇ ਨਾਲ ਉਹ ਕਰਨੀ ਹੈ।
ਬਸ ਠੀਕ ਐ, ਹੀ ਕਰਾਂਗੇ।
ਹੁਣ ਵਾਰੀ ਆਪਣੀ ਹੈ, ਪਹਿਲਾਂ ਇਹਨਾਂ ਦੀ ਹੁੰਦੀ ਸੀ।
ਹੂੰ ਹਾਂ
ਉਹ ਮੈਂ ਦੇਖਦਾ ਰਿਹਾ ਉਹ ਵਿਕਰਾ, ਤੈਨੂੰ ਕਹੀ ਜੀ ਰੋਟੀ, ਇਹ ਕਿਹੜੇ ਲੋਟ ਤੇਰਾ ਹਾਲ ਕਰਦੇ ਸੀਗੇ।
ਹਾਂ ਹਾਂ ਹਾਂ
ਹੈ ਕਦੇ ਇਹਨਾਂ ਨੇ ਐ ਸੋਚਿਆ ਸੀ ਵੀ ਹਾਂ ਯਾਰ ਸਾਡਾ ਚਾਚਾ ਹੈਗਾ, ਵੀ ਸਾਡਾ ਚਾਚਾ ਹੈਗਾ।
ਹਾਂ, ਇੱਧਰਲੇ ਪਾਸੇ ਨੂੰ। ਹਾਂ, ਅੱਛਾ। ਹੂੰ
ਇਹ ਤੈਨੂੰ ਚਾਚਾ ਸਮਝਦਾ ਨਹੀਂ ਸੀ, ਸੀਰੀ ਪਾਲੀ ਵਾਂਗੂ ਤੈਨੂੰ ਰੋਟੀ ਛੱਡ ਦਿੰਦੇ ਸੀ ਲਿਆ ਕੇ।
ਉਹ ਜਿਵੇਂ ਮਰਜ਼ੀ ਕਰਦੇ ਆ, ਆਪਾਂ ਕੀ ਲੈਣਾ ਉਹਨਾਂ ਤੋਂ, ਠੀਕ ਹੈ, ਜਿਵੇਂ ਮਰਜ਼ੀ ਕਰਦੇ ਰਹਿਣ। ਅੱਛਾ ਮੇਰੀ ਗੱਲ ਸੁਣ, ਤੇਰੇ ਨਾਲ ਮੈਂ ਗੱਲ ਕਰਨੀ ਸੀ। ਆਹਾ ਗਾਂ ਬਕਾਊ ਆ ਭਾਈ, ਹੁਣ ਤੂੰ ਦੇਖ ਲੈ ਵੀ।
ਅੱਛਾ ਆਹਾ,
ਹਾਂ ਬੈਠ ਜੀ ਵੀ ਜੇ ਤਾਂ ਹੈ
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਗਾਹਾਂ ਦੁੱਧ ਵਾਲੀ ਹੋ ਜੂਗੀ ਕਰ।
ਨਹੀਂ, ਮੇਰੀ ਗੱਲ ਸੁਣ, ਇਹ ਆਪਣੀ ਨਹੀਂ ਹੈਗੀ, ਇਹ ਤਾਂ ਮੈਂ ਕੀ ਇਹ ਕਹਿੰਦੇ ਸੀ, ਕਹਿੰਦੇ ਵੀ ਜੇ ਕਹਿੰਦਾ ਵੀ ਉਹ ਹੈ, ਤੇਜੇ ਨੂੰ ਪੁੱਛ ਲਈ ਜੇ ਗਾਹਕ ਤੇ ਲਵਾ ਦੂਗਾ ਤਾਂ ਕੋਈ।
ਅੱਛਾ ਚੱਲ ਗਾਹਕ ਲਵਾ ਦੇਂਗੇ ਆਪਾਂ, ਹੋਰ ਕੀ ਕਰਨਾ।
ਹੂੰ ਬੱਚਾ ਆਏ ਆ ਨਾ, ਚੰਗੀ ਆ, ਵਧੀਆ ਵਧੀਆ ਬਣ ਜੂਗੀ। ਤੇ ਹੁਣ ਫਿਰ ਉਸ ਤੋਂ ਬਾਅਦ ਦੇ ਵਿੱਚ ਨਾ ਤਾਂ ਦੇਖ ਪਰਖ ਕੇ ਹਨਾ, ਤੇ ਆਪਾਂ ਦੇਖ ਲਾਂਗੇ ਫਿਰ।
ਹਾਂ ਹੈ ਤਾਂ ਨਸਲ ਦੀ, ਦੋ ਪੈਸੇ ਵਧੀਆ ਵੱਟੇ ਜਾਣਗੇ।
ਨਸਲ ਵਧੀਆ ਹੈਗੀ, ਵਧੀਆ ਵੱਟੇ ਜਾਣਗੇ। ਤੂੰ ਕਰ ਲਈ ਗੱਲ, ਜੇ ਤੇਰੇ ਕੋਲ ਹੱਥ 'ਚ ਹੋਇਆ ਸੌਦਾ ਤਾਂ ਕਰਾ ਦੇ ਹਨਾ।
ਚੱਲ ਉਹ ਤਾਂ ਮੈਂ ਕਰਾ ਦੂੰਗਾ।
ਉਹ ਲੋੜ ਆ, ਕੁੜੀ ਦਾ ਵਿਆਹ ਕਰਨਾ ਇਹਨਾਂ ਨੇ ਵੀ।
ਉਹ ਚੱਲ ਕਿਸੇ ਦਾ ਭਲਾ ਹੋ ਜਾਏ, ਆਪਾਂ ਇਹਦੇ ਵਿੱਚੋਂ ਤਾਂ ਆਪਾਂ ਲਾਲਚ ਵੀ ਨਹੀਂ ਕਰਦੇ।
ਹਾਂ,
ਦੇਖ ਤੂੰ ਤਾਂ ਤੈਨੂੰ ਪਤਾ ਮੈਂ 5-400 ਛੱਡਦਾ ਨਹੀਂ ਦਲਾਲਗੀ ਦਾ।
ਲਾਲਚ ਵੀ ਨਹੀਂ ਕਰਨਾ ਮੈਂ। ਓਏ ਉਹ ਤਾਂ ਤੈਨੂੰ ਦਵਾਉਂਗਾ।
ਨਹੀਂ ਇਹਨਾਂ ਤਾਂ ਹਾਂ
ਤੇ ਬਾਕੀ ਨਾ ਤੈਨੂੰ ਮੈਂ ਗੱਲ ਦੱਸਦਾ, ਤੂੰ ਕਾਸੇ ਦਾ ਫਿਕਰ ਨਾ ਕਰ। ਮੈਨੂੰ ਵੀ ਪਤਾ ਵੀ ਇਹ ਸੁਖਪਾਲ ਕੌਰ ਜੜ ਥੱਲੇ ਮੇਰੇ ਆਈ ਹੋਣਾ, ਠੀਕ ਹੈ ਨਾ, ਤੇ ਸੁੱਕੀ ਇਹਨੂੰ ਮੈਂ ਵੀ ਨਹੀਂ ਜਾਣ ਦਿੰਦਾ।
ਬਸ ਨਾ ਨਾ, ਜਿਵੇਂ ਤੇਰੇ ਨਾਲ ਕਰਦੇ ਰਹੇ ਨਾ, ਜਾਂ ਮੈਨੂੰ ਪੁੱਠਾ ਸਿੱਧਾ ਬੋਲਦੀ ਰਹੀ ਹੈ, ਆ ਤੋੜੇ ਜਣੇ ਹੋ ਗਏ, ਉਹਦੇ ਲੜਾਈ ਪਤਾ ਮੇਰੀ ਕਿੱਡੀ ਹੋਈ ਹੈ, ਬਹੁਤ ਭੈੜੀ।
ਹਾਂ ਹਾਂ, ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਦੇਖਦਾ।
ਚੱਲ ਠੀਕ ਹੈ।
ਚੰਗਾ ਬਾਈ। ਹੁਣ ਮੈਨੂੰ ਪਤਾ ਨਹੀਂ ਕਿਹੜੀ ਹਾਲਾਤ ਹੀ ਤੂੰ ਆ ਤਾਂ ਹਾਲੀ ਤਾਂ।
ਮੈਂ ਕੀ ਹਿਲਾਇਆ? ਤੂੰ ਹੀ ਹੱਥ ਪੱਲੇ ਮਾਰਦਾ ਫਿਰਦਾ।
ਕਿੱਕਰ ਸਿਆ,
ਉਹ ਯਾਰ ਹੁਣ ਉਹੀ ਗੱਲ, ਚੰਗਾ ਭਲਾ ਚੱਲੀ ਜਾਂਦਾ ਸੀਗਾ, ਉੱਤੋਂ ਪਤਾ ਨੀ ਤੇਰੇ ਕੀ ਉਹ ਹੋ ਗਿਆ।
ਬਾਹਰ।
ਕਿੱਕਰ ਸਿਆ,
ਅੱਛਾ,
ਆ ਕੀ ਕਰ ਲਿਆ ਮਸ਼ੀਨ ਨੂੰ?
ਉਹ ਪਤਾ ਨਹੀਂ ਤਾਰ ਹਿੱਲ ਗਈ ਕਿ ਕੀ ਹੋ ਗਿਆ।
ਹੋਰ ਸੁਣਾਓ ਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਐਂ ਕਰ ਮੰਜਾ ਲੈ ਇੱਥੇ।
ਸਤਿ ਸ਼੍ਰੀ ਅਕਾਲ ਜੀ।
ਬਸ ਆਪਾਂ 2 ਮਿੰਟ ਗੱਲ ਕਰਨੀ ਹੈ,
ਹਾਂ
ਮੰਜੇ ਦੀ ਲੋੜ ਹੀ ਨਹੀਂ ਜੀ ਆਪਾਂ ਨੂੰ।
ਮੰਜੇ ਦੀ ਲੋੜ ਹੀ ਨਹੀਂ, ਨਾ ਤੰਗ ਕਰ ਜਵਾਕਾਂ ਨੂੰ, ਨਾ ਤੰਗ।
ਹੈ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲ ਆਪਾਂ ਮੰਜਾ ਲੈ ਲੈਂਦੇ ਮੰਜੇ ਤੇ। ਹੋਰ ਦੱਸੋ ਸਰਪੰਚ ਸਾਹਿਬ।
ਚਲੋ ਮੰਜੇ
ਹਾਂ
ਵਧੀਆ ਵਧੀਆ ਜੀ। ਮੈਂ ਉਧਰ ਗਿਆ ਸੀ, ਜਾ ਕੇ ਆਇਆ ਜੀ।
ਅੱਛਾ,
ਉਹ ਸੁਖਪਾਲ ਕੌਰ ਤਾਂ ਰਾਜੀਵੰਦੀ ਨੂੰ ਕਹਿੰਦੀ ਹੈ, ਹੁਣ ਤੁਸੀਂ ਦੱਸੋ ਕਿਵੇਂ ਕਰਨਾ ਹੈਗਾ।
ਦੇਖੋ ਸਰਪੰਚ ਸਾਹਿਬ, ਜਿਵੇਂ ਤੁਹਾਨੂੰ ਠੀਕ ਲੱਗਦਾ, ਅਸੀਂ ਤੁਹਾਡੇ ਤੋਂ ਬਾਹਰ ਤਾਂ ਜਾ ਨਹੀਂ ਸਕਦੇ ਹੁਣ।
ਨਾ ਨਾ, ਤੁਹਾਡੀ ਰਾਏ ਵੀ ਜ਼ਰੂਰੀ ਹੈ। ਮੈਂ ਉਧਰ ਜਾਇਆ ਹੁਣ।
ਹਾਂ ਆ ਜਾਓ ਫਿਰ ਮੰਜੇ ਤੇ ਇੱਧਰ
ਕੋਈ ਨਹੀਂ, ਆ ਜਾਓ ਜੀ।
ਬੈਠੋ ਤੁਸੀਂ ਸਰਪੰਚ ਸਾਹਿਬ, ਬੈਠੋ ਬੱਚਾ ਇੱਥੇ ਬੈਠੋ।
ਬਹਿ ਜਾਓ ਜੀ ਸਰਪੰਚ ਸਾਹਿਬ।
ਹਾਂ
ਆ ਜਾਓ ਜੀ, ਬਹਿ ਜਾਓ, ਕੋਈ ਨਹੀਂ।
ਕੋਈ ਨਾ, ਮੈਂ ਤਾਂ ਆ ਜਾਣਾ,
ਤੂੰ ਚਾਹ ਧਰ ਲੈ ਥੋੜੀ,
ਆ ਜਾ, ਆ ਜਾ, ਇੱਧਰ ਆ ਜਾਓ ਇੱਥੇ ਜੀ।
ਕੋਈ ਨਾ ਕੋਈ ਨਾ,
ਚਾਹ ਧਰ ਲਾ ਮੈਂ ਹਨਾ ਥੋੜੀ ਜਿਹੀ। ਹਾਂ ਅੱਛਾ ਜੀ,
ਤੇ ਹੁਣ ਤੁਸੀਂ ਦੱਸੋ ਕਿਵੇਂ ਕਰਨਾ ਜੀ ਹੁਣ ਹੈ। ਉਧਰ ਗੱਲ ਮੈਂ ਦੋਨੇ ਤਰ੍ਹਾਂ ਦੀ ਸੁਣ ਲਈ, ਗਲਤੀ ਤਾਂ ਮੈਨੂੰ ਉਹਨਾਂ ਹੀ ਲੱਗਦੀ ਹੈ ਕਿਉਂਕਿ ਲਾਡੀ ਤਾਂ ਹੈ ਨਹੀਂ ਸੀ ਘਰੇ,
ਅੱਛਾ
ਤੇ ਆਪ ਸੁਖਪਾਲ ਕੌਰ ਵੀ ਨਰਮੀ ਬੋਲਦੀ ਆ। ਹੁਣ ਉਹ ਜਿਹੜੀ ਨੂੰਹ ਤੇ ਕੁੜੀ ਆ ਨਾ, ਉਹ ਥੋੜਾ ਜ਼ਿਆਦਾ ਬੋਲਦੀਆਂ, ਤੇ ਇੱਕ ਉਹਨਾਂ ਦੇ ਮੇਰੇ ਹਿਸਾਬ ਨਾਲ ਲਾਡੀ ਦੀ ਸੱਸ ਆਈ ਬੈਠੀ।
ਸਾਲਾ ਵਿੱਚ ਨਾ ਤੁਹਾਨੂੰ ਮੈਂ ਗੱਲ ਦੱਸਾਂ, ਇਹ ਨੂੰ ਭਾਈ ਇਹਨਾਂ ਨੂੰ ਕਰੂਗੀ ਸਿੱਧੇ, ਜਿਹੜੇ ਹਿਸਾਬ ਦੇ ਨਾਲ ਨਾ ਇਹਨੇ ਆਜ਼ਾਦੀ ਕੀਤੀ ਹੈਗੀ ਸੁਖਪਾਲ ਨੇ, ਠੀਕ ਹੈ ਨਾ, ਗਾਹਾਂ ਕੁੜਮਣੀ ਉਹੋ ਜਿਹੀ ਹੈ, ਠੀਕ ਹੈ ਨਾ।
ਲੱਗਦਾ ਮੈਨੂੰ ਵੀ ਹੈ ਜੀ। ਠੀਕ ਹੈ ਜੀ।
ਫਿਰ ਹੋਰ ਬਾਈ ਹੁਣ ਕੀ ਕਹਿੰਦੇ ਸੀ ਫਿਰ ਉਹ ਵੀ ਕਿਵੇਂ ਕੀ ਗੱਲ ਮੁਕਾਉਂਦੇ ਆ?
ਉਹ ਤਾਂ ਕਹਿੰਦੇ ਸਾਡਾ, ਕਹਿੰਦੇ ਤੁਸੀਂ ਕਿਵੇਂ ਕਰਾ ਦਿਓ, ਹੁਣ ਤਾਂ ਮੇਰੇ ਤੇ ਸਿੱਟੀ ਹੈ ਕਿਰਾਂ ਤਾਂ ਉਹਨਾਂ ਨੇ।
ਅੱਛਾ
ਮੈਂ ਕੋਈ ਨਹੀਂ, ਚੱਲ ਮੈਂ ਉੱਧਰ ਜਾਊਂਗਾ, ਜੇ ਮੈਂ ਤਿੰਨੇ ਤਰ੍ਹਾਂ ਆਖੂੰਗਾ ਫੇਰ ਨਿਬੜੂ ਮੈਂ।
ਹਾਂ ਹਾਂ, ਹੁਣ ਮੇਰੀ ਗੱਲ ਸੁਣੋ, ਆਪਾਂ ਤਾਂ ਹੁਣ ਸਾਰਿਆਂ ਦੇ ਵਿੱਚ ਤੁਸੀਂ ਸਾਂਝੇ ਹੋ, ਤੁਹਾਡੇ ਤੋਂ ਤਾਂ ਬਾਹਰ ਅਸੀਂ ਵੀ ਨਹੀਂ ਜਾਣਾ, ਠੀਕ ਹੈ ਨਾ।
ਹਾਂਜੀ। ਨਹੀਂ ਨਹੀਂ ਜੀ, ਸਹੀ ਗੱਲ ਹੈ।
ਤੇ ਨਾ ਤੁਸੀਂ ਆਪਣਾ ਗਏ ਸੀ ਦਰਬੰਤ ਤੋਂ ਘਰੇ ਕਿ ਨਹੀਂ ਜਾ ਕੇ ਉਧਰ?
ਨਾ, ਉੱਧਰ ਨਹੀਂ ਗਿਆ ਜੀ।
ਫਿਰ ਕੋਈ ਗੱਲ ਨਹੀਂ, ਆਪਾਂ ਜਾ ਆਵਾਂਗੇ ਹਨਾ, ਗੱਲ ਕਰ ਆਵਾਂਗੇ।
ਆਪਾਂ ਜਾਵਾਂਗੇ। ਹਾਂ,
ਹਾਂ ਫਿਰ
ਹਾਂ, ਤਾਂ ਹੀ ਮੈਂ ਤੁਹਾਡੇ ਕੋਲ ਆਇਆ ਨਾ, ਤੇਜਾ ਮੈਨੂੰ ਰਾਹ 'ਚ ਟੱਕਰ ਗਿਆ। ਚੱਲ ਮੈਂ ਇਹਨੂੰ ਨਾਲ ਹੀ ਲਿਆਇਆ, ਮੈਂ ਕਿਹਾ ਚੱਲ ਉਹਦੇ, ਮੈਂ ਕਿਹਾ ਉਹਦੇ ਵੀ ਕੋਲੇ ਸੀ, ਮੈਂ ਕਿਹਾ ਬਾਕੀ ਕੋਈ ਬੰਦਾ ਚੰਗੇ ਹੀ ਹੁੰਦਾ।
ਅੱਛਾ ਅੱਛਾ, ਨਹੀਂ ਨਹੀਂ ਠੀਕ ਹੈ, ਸੋਹਣੀ ਵਧੀਆ ਲਿਆ। ਦੇਖ ਬਾਈ ਮੇਰੀ ਗੱਲ ਸੁਣੋ, ਸਿੱਧੀ ਗੱਲ ਹੈ, ਇੱਕ ਤਾਂ ਮੇਰੀ ਜ਼ਮੀਨ ਖੋਹਣ ਨੂੰ ਫਿਰਦੇ ਆ, ਦੂਜੀ ਗੱਲ ਕੋਠੀ ਮੇਰੇ ਨੰਬਰਾਂ ਤੇ ਪੈਸੇ ਚੱਕ ਕੇ ਇਹਨਾਂ ਨੇ ਕੋਠੀ ਪਾਈ ਸੀ ਆ।
ਠੀਕ ਹੈ ਜੀ। ਠੀਕ ਹੈ ਜੀ। ਮੈਂ ਉਹ ਗੱਲ ਛੇੜੀ ਸੀ ਤੇ ਲਾਡੀ ਸੱਸ ਕਹਿੰਦੀ ਭਈ ਇਹ ਤਾਂ ਗੱਲ ਤੁਸੀਂ ਬਾਅਦ ਚ ਕਰਿਓ, ਜਿਹੜਾ ਕਹਿੰਦੀ ਹੁਣ ਉਹ ਮਸਲਾ।
ਹਾਂ ਕਿਉਂ ਬਾਅਦ ਚ ਕਿਉਂ ਕਰ ਗਏ ਕਿ ਅਸੀਂ ਗੱਲ ਹੈ ਹੁਣ ਸਾਡੇ
ਮੈਂ ਆਖਿਆ ਸੀ, ਮੈਂ ਇਹੀ ਗੱਲ
ਇਹ ਗੱਲ ਬਾਅਦ ਚ ਨਹੀਂ ਸਰਪੰਚ ਸਾਹਿਬ।
ਇਸੇ ਗੱਲਾਂ ਕਰਕੇ ਹੀ ਬਾਈ ਉਹ ਹੋਇਆ ਆ, ਐਡਾ ਬਖੇੜਾ ਜਿਹੜਾ ਖੜਾ ਹੋਇਆ ਨਾ, ਇਸੇ ਗੱਲਾਂ ਕਰਕੇ ਹੀ ਹੋਇਆ।
ਹਾਂ,
ਮੈਂ ਇਹ ਗੱਲ ਛੇੜੀ ਸੀ, ਮੈਂ ਕਿਹਾ ਉਹ ਕਿਸ ਦਾ ਕਰਕੇ ਆਏ ਸੀ, ਕਹਿੰਦੀ ਨਹੀਂ ਉਹ ਤਾਂ ਸਾਨੂੰ ਮਾਰਨ ਆਏ ਸੀ ਉਹ ਤਾਂ।
ਮਾਰਨ ਦਾ ਅਸੀਂ ਸਾਡੇ ਤੁਹਾਡੇ ਕੋਈ ਦੁਸ਼ਮਣ ਆਂਗੇ, ਅਸੀਂ ਤੁਹਾਨੂੰ ਮਾਰਨ ਆਵਾਂਗੇ।
ਮੈਂ ਆਖਿਆ ਜੀ, ਮੈਂ ਕਿਹਾ ਮੈਨੂੰ ਪਤਾ, ਮੈਂ ਕਿਹਾ ਸੌ ਕਿਉਂ, ਮੈਂ ਸਕੇ ਤਾਂ ਤੁਸੀਂ ਹੈਗੇ ਹੋ, ਮੈਂ ਸਕੇ ਨੂੰ ਕੌਣ ਮਾਰਦਾ ਹੁੰਦਾ ਹੈ?
ਹਾਂ ਮੇਰੇ ਜਵਾਕ ਕਰਕੇ ਮੈਂ ਕਿਉਂ ਮਾਰੂੰਗਾ? ਮੈਨੂੰ ਕੀ, ਜੇ ਤੁਸੀਂ ਮੈਨੂੰ ਘਰੇ ਬੈਠ ਕੇ ਜਿਉਣ ਦਿਓਗੇ ਤਾਂ ਮੈਨੂੰ ਲੋੜ ਹੀ ਨਹੀਂ ਹੈਗੀ ਤੁਹਾਡੇ ਘਰੇ ਕੋਈ
ਨਹੀਂ
ਹਾਂ
ਮੁੱਕਣ ਦੀ।
ਬੰਦਾ ਉਹਦੇ ਕਿਉਂ ਮਾਰੂ ਜਿਹੜੇ ਬੰਦੇ ਨੇ ਇੰਨੇ ਲੱਖ ਰੁਪਇਆ ਲਾ ਕੇ ਉਹਨੂੰ ਕੋਠੀ ਪਾਤੀ।
ਹਾਂ।
ਅੱਛਾ, ਉਹ ਉਹਨਾਂ ਨੂੰ ਮਾਰਨ ਜਾਊਗਾ ਹੈ?
ਮੈਂ ਆਖਿਆ ਸੀ ਉਹਨਾਂ ਨੂੰ, ਉਹ ਗੱਲ ਤੇ ਆਈ ਨਹੀਂ। ਚੱਲ ਮੈਂ ਕੋਈ ਨਹੀਂ, ਚੱਲ ਆਪਾਂ ਇਹ
ਚਲੋ ਹੁਣ ਇਹ ਗੱਲ ਹੁਣ ਆਏ ਦੇਖੋ ਸਰਪੰਚ ਸਾਹਿਬ ਵੀ ਇਹ ਗੱਲ ਵੀ ਤੁਸੀਂ ਵਿੱਚ ਕਰੇ ਉਹਨਾਂ ਤੋਂ, ਠੀਕ ਹੈ, ਵੀ ਸਾਡਾ ਮੁਤਾਲਬਾ ਤਾਂ ਇਹੀ ਹੈ ਵੀ ਭਾਈ ਮੇਰੀ ਜ਼ਮੀਨ 7 ਕਿੱਲੇ, ਦੇਖੋ 7 ਕਿੱਲੇ ਸਾਨੂੰ ਵੰਡੀ ਆਉਂਦੀ 14 ਕਿੱਲਿਆਂ ਚੋਂ, ਠੀਕ ਹੈ, 7-7 ਸਾਨੂੰ ਆ ਗਈ, ਉਹ ਤਾਂ ਸਾਡੇ ਕੋਲੇ ਰਹੂਗੀ, ਠੀਕ ਹੈ।
ਹਾਂ ਇਹ ਵੀ ਕਰਾਂਗੇ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਕੋਠੀ ਦੀ ਦੇਖੋ, ਇੱਕ ਕਿਸ਼ਤ ਉਦੋਂ ਮੈਂ ਭਰੀ ਸੀ, ਇੱਕ ਕਿਸ਼ਤ ਇਹਨਾਂ ਨੇ ਭਰੀ ਸੀ, ਆਪਾਂ ਮੁੱਕਰਦੇ ਨਹੀਂ ਇਹਨਾਂ ਦੇ ਪੈਸੇ ਦਿੱਤੇ, ਠੀਕ ਹੈ।
ਠੀਕ ਹੈ। ਠੀਕ ਹੈ, ਠੀਕ ਹੈ ਜੀ।
ਦੇਖੋ ਜਿਹੜੇ ਪੈਸੇ ਤਾਂ ਮੈਂ ਕਿਸ਼ਤ ਭਰਤੇ ਉਹ ਆਪਾਂ ਮੰਗਦੇ ਨਹੀਂ।
ਠੀਕ ਹੈ ਜੀ।
ਹੁਣ ਗਾਹਾਂ ਦੀ ਆਪਦੀ ਕਿਸ਼ਤ ਭਰੀ ਜਾਣ, ਸਿੱਧੀ ਗੱਲ, ਆਪਾਂ ਨੂੰ ਤਾਂ ਕੋਈ ਲੋੜ ਨਹੀਂ ਕੋਠੀ ਦੀ।
ਚਲੋ।
ਠੀਕ ਹੈ।
ਜਾਂ ਫਿਰ ਕਿੱਕਰਾ ਮੈਂ ਮਾੜਾ ਜਿਹਾ ਬੋਲ ਸਕਦਾ ਸਰਪੰਚ ਸਾਹਿਬ ਕੋਲ?
ਹਾਂ ਹਾਂ, ਦੱਸ ਦੱਸ।
ਨਾ ਨਾ, ਬੋਲ ਬੋਲ।
ਜਾਂ ਫਿਰ ਸਰਪੰਚ ਸਾਹਿਬ ਤੁਸੀਂ ਇਹ ਕਰੋ, ਕਿਸ਼ਤਾਂ ਆਪੇ ਕਿੱਕਰ ਭਰੂ ਤੇ ਉਹਨਾਂ ਨੂੰ ਕੋਠੀ ਖਾਲੀ ਕਰਾ ਦਿਓ।
ਠੀਕ ਹੈ। ਚੱਲ ਕੋਈ ਨਹੀਂ, ਆਪਾਂ ਕੱਕਰ ਸਿਆਂ ਇਹ ਵੀ ਗੱਲ ਕਰਕੇ ਦੇਖ ਲੈ, ਤੁਹਾਨੂੰ ਮਨਜ਼ੂਰ ਹੈ?
ਉਹ ਚੱਲ ਮੇਰੀ ਗੱਲ ਸੁਣ, ਮੈਂ ਤਾਂ ਨਹੀਂ ਐਂ ਕਹਿੰਦਾ, ਤੁਹਾਨੂੰ ਮੈਂ ਸਹੀ ਗੱਲ ਦੱਸਾਂ ਵੀ ਦੇਖੋ ਕੋਠੀ ਦਾ ਉਹੀ ਗੱਲ, ਜਵਾਕਾਂ ਨੂੰ ਕੋਠੀ ਪਾ ਕੇ ਦਿੱਤੀ ਹੈ, ਹੈ ਫੇਰ ਵੀ ਆਪਦਾ ਖੂਨ ਹੈ, ਠੀਕ ਹੈ।
ਨਾ ਨਾ, ਠੀਕ ਹੈ ਜੀ। ਚਲੋ ਉਹ ਤਾਂ ਗੱਲ
ਉਹ ਹੁਣ ਇਹਦੀ ਜੀਭ।
ਕਿੱਕਰ ਸਿਆ ਫਿਰ ਮੈਥੋਂ ਖਰੀ ਗੱਲ ਕਹੀ ਜਾਂਦੀ ਹੈ। ਉਹ ਤੂੰ ਤਾਂ ਉਹਨਾਂ ਵਾਸਤੇ ਇੰਨਾ ਸੋਚਦਾ ਹੈ, ਉਹ ਯਾਰ ਕੀ ਸੋਚਦੇ ਨੇ ਮੈਨੂੰ ਐ ਤਾਂ ਦੱਸ ਦੇ।
ਸਹੀ ਗੱਲ ਹੈ।
ਮੈਂ ਸਰਪੰਚ ਸਾਹਿਬ ਮੂਹਰੇ ਇਹ ਗੱਲ ਕਰਦਾ ਚੰਗੀ ਨਹੀਂ ਲੱਗਦਾ।
ਉਹ ਚੱਲ ਚੱਲ ਦੇਖ ਲਾਂਗੇ ਸਰਪੰਚ ਸਾਹਿਬ, ਜਿਵੇਂ ਤੁਸੀਂ ਕਹੋਗੇ, ਠੀਕ ਹੈ ਨਾ।
ਚੱਲ ਕੋਈ ਨਹੀਂ, ਪਹਿਲਾਂ ਆਪਾਂ ਇਹ ਉਹ ਕਰੀਏ ਜਿਹੜਾ।
ਹਾਂ, ਤੇ ਦੂਜੀ ਗੱਲ ਉਧਰ ਭਾਈ ਹੁਣ ਤੁਸੀਂ ਜਾ ਕੇ ਬੰਤੋ ਦੇ ਨਾਲ ਅਸੀਂ ਗੱਲ ਕਰਦੇ ਆਂ, ਠੀਕ ਹੈ।
ਠੀਕ ਹੈ ਜੀ।
ਬੰਤੋ ਨਾਲ ਗੱਲਬਾਤ ਕਰਕੇ, ਮੁੰਡੇ ਦੇ ਨਾਲ ਗੱਲਬਾਤ ਕਰਕੇ ਫਿਰ ਆਪਾਂ ਤੁਸੀਂ ਸਾਨੂੰ ਦੱਸ ਦਿਓ ਕਿਹੜਾ ਦਿਨ ਕਿਵੇਂ ਕਿਹਾ ਕਦੋਂ ਰੱਖਣਾ, ਤੇ ਐਂ ਕਰਕੇ ਤੇ ਫਿਰ ਭਾਵੇਂ ਤੁਸੀਂ ਇੱਥੇ ਆਪਣੇ ਘਰ ਦਾ ਰੱਖ ਲਓ।
ਠੀਕ ਹੈ ਜੀ।
ਤੇ ਭਾਵੇਂ
ਘਰ ਦਾ ਤਾਂ ਉਹ ਵੀ ਕਹਿੰਦੇ ਸੀ, ਮੈਂ ਉਹਨਾਂ ਨੂੰ ਆਖਿਆ ਮੈਂ ਤੁਹਾਡੇ, ਮੈਂ ਕਿਹਾ ਪਹਿਲਾਂ ਤਾਂ ਇੱਥੇ ਦਾ ਇੰਨਾ ਝੱਜੂ ਪਿਆ, ਫਿਰ ਉਹਦੇ ਸੱਦ ਲੈਂਦੇ ਮੈਨੂੰ।
ਨਾ ਨਾ, ਉਹਨਾਂ ਦੇ ਘਰ ਦਾ ਨਹੀਂ ਰੱਖਦੇ ਜੀ ਅਸੀਂ।
ਨਾ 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 ਨਾ,
ਉਹਨਾਂ ਦੇ ਘਰ ਉਹਨਾਂ ਦਾ ਕੀ ਆ, ਉਹਨਾਂ ਨੇ ਉੱਤੇ ਡਾਂਗ ਮਾਰੀ ਜਾ ਕੇ ਹੁਣ ਕੁਰਸ ਸਿਰ ਪਾੜ ਦੇਣ ਸਾਡੇ।
ਚੱਲ ਫਿਰ ਇੱਧਰ ਵੀ ਨੀ ਲੋਟ ਆਉਣਾ ਕਿੱਕਰ ਸਿਆਂ ਫਿਰ ਹੈਂ।
ਹਾਂ
ਫਿਰ ਆਪਾਂ ਐਂ ਕਰਦੇ ਹਾਂ, ਆਪਣੇ ਨਹੁਰੇ 'ਚ ਰੱਖ ਲੈਂਦੇ ਹਾਂ, ਸਾਂਝੀ ਜਗ੍ਹਾ ਹੈਗੀ ਹੈਂ। ਤੁਹਾਨੂੰ ਆਪਾਂ ਉਹਨੂੰ ਬੰਤੋ ਨੂੰ ਕਹਿ ਦਿੰਦੇ ਹਾਂ, ਹੁਣ ਤਾਂ ਠੀਕ ਆ ਬੰਤੋ?
ਨਾ ਠੀਕ ਹੈ, ਹੁਣ ਤਾਂ ਠੀਕ ਹੈ, ਠੀਕ ਹੈ ਦਵਾਈ ਤਾਂ।
ਐ ਜੇ ਕੋਈ 2-4 ਦਿਨ ਵੱਧ ਲੱਗਣਗੇ, ਆਪਾਂ ਫਿਰ ਵੱਧ ਟਾਈਮ ਪਾ ਲੈਂਦੇ ਹਾਂ।
ਹਾਂ ਨਹੀਂ ਨਹੀਂ ਠੀਕ ਹੈ, ਖੈਰ ਐ ਤਾਂ ਕੋਈ ਉਹ ਨਹੀਂ ਗੱਲ ਐ ਨਾ, ਜੇ ਗੱਲ ਜਾਂਦੀ ਦਿਖੀ ਆਪਾਂ ਬਾਹਲੇ ਦਿਨ ਪਾਲੇ ਤਾਂ ਥਾਣੇ ਵਾਲੇ ਵੀ ਕਹਿਣਗੇ ਵੀ ਇੰਨੇ ਦਿਨਾਂ ਤੋਂ ਤੁਹਾਨੂੰ ਹੁਣ ਜ਼ਿਆਦਾ ਹੀ ਰਪਟ ਕਰਾਉਣੀ
ਹਾਂ
ਨਾ ਨਾ, ਉੱਥੇ
ਹੈ।
ਉਹੀ ਗੱਲ ਹੈ।
ਤਾਂ ਜਾਣ ਨਹੀਂ ਦੋ, ਤਾਂ ਫਿਰ ਮੈਂ ਕਹਿ ਦੂੰ ਮੈਂ ਰੋਕੀ ਰੱਖਿਆ ਨਾ ਵੀ ਰਾਜੀ ਬੰਦਾ ਕਰਾਉਂਦੇ ਸੀ ਭਾਈ, ਦੋ ਆ ਸਮੇਂ ਸਕੇ ਘਰ ਸੀਗੇ ਵੀ ਹੈਂ, ਇਹ ਤਾਂ ਆਉਂਦੇ ਸੀਗੇ, ਆਉਣ ਨਹੀਂ ਦਿੱਤੇ।
ਹਾਂ ਹੁਣ ਫਿਰ ਹੂੰ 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 ਹੁਣ ਗੱਲ ਬਾਈ ਇੱਥੇ ਤੂੰ ਦੱਸ ਹੁਣ ਆਪਾਂ ਕਿੱਥੇ ਮੁੱਕਦੀ ਹੈ ਤੇ ਆਪਾਂ ਕਿਵੇਂ ਗੱਲ ਕਰੀਏ, ਤੇਰੇ ਹਿਸਾਬ ਨਾਲ ਉਵੇਂ ਕਰ ਲਾਂਗੇ ਇਸ ਤਾਂ।
ਨਾ ਗੱਲ ਤਾਂ ਉਹ ਆਪਾਂ ਸਾਰੀ ਰਜਾਮੰਦੀ ਨਾਲ ਕਰਾਂਗੇ ਜਿਹੜੀ ਜਾਇਜ਼ ਜਾਇਜ਼ ਆ।
ਠੀਕ ਹੈ, ਸਾਡੀਆਂ ਇਹੀ ਤਿੰਨੇ ਚਾਰੇ ਗੱਲਾਂ ਸਾਹਮਣੇ ਰੱਖ ਦੇ ਬਾਈ ਬਣ ਕੇ, ਠੀਕ ਹੈ।
ਉਹ ਤਾਂ ਕੋਈ ਨਹੀਂ, ਆਪਾਂ ਰੱਖ ਦਾਂਗੇ।
ਬਾਕੀ ਅਸੀਂ ਜਾ ਆਉਣੇ ਆ, ਠੀਕ ਹੈ, ਬੰਤੋ ਕੇ ਘਰੇ ਵੀ ਉਹਨਾਂ ਨੂੰ ਦੱਸਿਆ ਆਉਣੇ ਆ ਭਾਈ ਵੀ ਕਿਹੜੇ ਦਿਨ ਦਾ ਐਤਵਾਰ ਦਾ ਰੱਖ ਲੈਨੇ ਆ,
ਹਾਂ
ਹਾਂ, ਐਤਵਾਰ ਦਾ ਵੀ ਠੀਕ ਆ, ਹਾਂ ਨਾਲੇ ਉਦੋਂ ਕੋਈ
ਠੀਕ ਹੈ। ਹਾਂ ਪਰਸੋਂ ਦਾ ਐਤਵਾਰ ਦਾ ਆਪਾਂ ਰੱਖ ਲੈਨੇ ਆ, ਠੀਕ ਹੈ, ਤੇ ਨਾਲੇ ਆਪਾਂ ਬੰਤੋ ਘਰ ਜਾਏ।
ਆਪਾਂ ਐਤਵਾਰ ਦਾ ਰੱਖ ਲੈਨੇ ਜੀ, ਤੁਸੀਂ ਉਹਨਾਂ ਨਾਲ ਬੰਦ ਤੋਂ ਨਾਲ ਗੱਲ ਕਰ ਲਿਓ ਹੈਂ।
ਨਾ ਨਾ ਕੋਈ ਚੱਕਰ ਵਾਲੀ ਗੱਲ ਨਹੀਂ ਜੀ, ਜਿਵੇਂ ਤੁਸੀਂ ਕਹਿਤਾ ਸਾਡੇ ਸਿਰ ਮੱਥੇ ਤੇ ਆ, ਠੀਕ ਹੈ ਨਾ।
ਠੀਕ ਹੈ।
ਹਾਂ ਆਪਾਂ ਨੂੰ ਕੋਈ ਇਸ਼ੂ ਨਹੀਂ, ਜਦੋਂ ਤੁਹਾਡਾ ਜੀ ਕੀਤਾ ਕਰ
ਨਾਲੇ ਆਪਾਂ ਤਾਂ ਕਿਹੜਾ ਸਰਪੰਚ ਸਾਹਿਬ ਤੋਂ ਬਾਹਰ ਜਾਣਾ ਹੈ, ਜਿਵੇਂ ਤੁਸੀਂ ਕਰੋਗੇ ਠੀਕ ਹੈ।
ਹਾਂ ਬਾਕੀ ਉਹ ਹਾਂ ਬਾਕੀ ਕਿੱਕਰ ਤੂੰ ਤਾਂ ਸਿਆਣਾ ਹੈਗਾ, ਮਾੜਾ ਜਿਹਾ ਕੁਲਦੀਪ ਨੂੰ ਸਮਝਾਈ, ਉਹਦੇ ਉਹ ਵੀ ਕਰਦਾ ਸੀ ਨਾ ਵੀ ਐਵੇਂ ਲੜਾਈ ਝਗੜੇ 'ਚ ਪੈਣ ਦਾ ਫਾਇਦਾ ਨਹੀਂ, ਤੁਸੀਂ ਘਰਾਂ ਦੇ ਘਰੋਂ, ਲਾਡੀ ਵੀ ਥੋੜਾ ਗਰਮਾ ਹੋਇਆ, ਤੁਸੀਂ ਸਿਆਣੇ ਹੋ ਤਾਂ ਤੁਹਾਨੂੰ ਕਹਿੰਦੇ ਅਸੀਂ।
ਲਾਂ। ਹਾਂ ਉਹ ਸ਼ੋਰ ਮੱਤ ਆ ਉਹਨਾਂ ਦੀ। ਨਹੀਂ ਗੁੱਸਾ ਤਾਂ ਦੇਖੋ ਸਰਪੰਚ ਸਾਹਿਬ ਆਉਂਦਾ ਹੈ, ਗੁੱਸਾ ਤਾਂ ਆਉਂਦਾ ਹੀ ਹੈ ਵੀ ਜੇ ਇਸ ਹਿਸਾਬ ਨਾਲ ਹੋਆਗਾ ਮਾਂ ਗਈ ਅਗਲੇ ਦੀ, ਹਨਾ।
ਸਹੀ ਗੱਲ ਹੈ। ਚਲੋ ਫਿਰ ਵੀ ਆਪਦਾ ਜੀ ਗੁੱਸਾ ਫਿਰ ਆਪਦਾ ਤਾਂ ਹੈਂ।
ਬਾਕੀ ਕੋਈ ਗੱਲ ਨਹੀਂ, ਤੁਸੀਂ ਜਿਵੇਂ ਸਾਨੂੰ ਕਹਿੰਦੇ ਆਂਗੇ ਉਸ ਹਿਸਾਬ ਨਾਲ ਆਪਾਂ ਕਰ ਲਵਾਂਗੇ।
ਹਾਂ ਚੱਲ ਚੰਗਾ ਜੀ ਫਿਰ ਹੈਂ।
ਤੇ ਉਹ ਚਾਹ ਪੀ ਜਾਂਦੇ ਵੀ ਹੁਣ ਹੈ, ਤੇ ਲੈ ਉਹ ਚਾਹ ਤਾਂ ਪੀ ਜਾਂਦੇ, ਆ ਹੀ ਗਈ ਸੀ ਚਾਹ।
ਨਾ ਨਾ ਕੋਈ ਨਹੀਂ, ਕੋਈ ਨਹੀਂ, ਨਾ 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 ਕੋਈ ਨਹੀਂ, ਚੱਲ ਹੈਂ।
ਚਲੋ
ਨਾ ਨਾ ਬਸ ਜੀ।
ਚਲੋ ਠੀਕ ਹੈ ਸਰਪੰਚ ਸਾਹਿਬ, ਚਲ ਠੀਕ ਹੈ, ਸਤਿ ਸ੍ਰੀ ਅਕਾਲ।
ਹਾਂ ਚੰਗਾ ਜੀ ਫਿਰ ਹੈਂ। ਚੰਗਾ ਤੇ ਜੀ ਹੈਂ।
ਠੀਕ ਹੈ ਜੀ ਸਰਪੰਚ ਸਾਹਿਬ।
ਹਾਂ ਬਾਈ ਤੂੰ ਤੇ ਜੇ ਚਾਹ ਪੀ ਕੇ ਜਾਈ ਹੁਣ। ਬਾਈ।
ਕਿੱਕਰ ਸਿਆਂ,
ਹਾਂ ਬਹਿ ਜਾ ਇੱਥੇ ਹੀ, ਇੱਥੇ ਬਹਿ ਜਾ ਪਿੱਛੇ ਨੂੰ ਇੱਟ ਜੀ ਕਰਕੇ।
ਤੈਨੂੰ ਕੀ ਲੱਗਦਾ ਵੀ ਉਹ ਸਿੱਧੀ ਹੋ ਜੂਗੀ, ਨਿਬੇੜ ਲੂਗੀ?
ਕੁੱਤੇ ਦੀ ਪੂਛ ਕਦੇ ਸਿੱਧੀ ਹੋਈ ਹੈ?
ਜਮਾ ਹੀ ਨਹੀਂ ਹੋ ਸਕਦੀ।
ਠੀਕ ਹੈ ਨਾ, ਉਸੇ ਤਰੀਕੇ ਦੇ ਨਾਲ ਸੁਖਪਾਲ ਕਦੇ ਵੀ ਸਿੱਧੀ ਨਹੀਂ ਹੋ ਸਕਦੀ।
ਉਹਨੇ ਪਤਾ ਕੀ ਹੈ, ਸਰਪੰਚ ਦੇ ਸਾਹਮਣੇ ਤਾਂ ਬਣਦੀ ਹੋ ਸੱਚੀ।
ਉਹ ਮੇਰੀ ਗੱਲ ਸੁਣ, ਹੁਣ ਫਸੀ ਹੋਈ ਹੈ, ਹੈ ਹੁਣ ਸਾਰੇ ਪਾਸੇ ਜਾਂਦੀ ਹੈ।
ਹਾਂ
ਜਦੋਂ ਇਹ ਗੱਲ ਹੋ ਗਈ ਨਾ ਵੀ ਐਂ ਕਰਕੇ, ਉਹੀ ਗੱਲ, ਮੁੰਡਾ ਵੀ ਫਸਦਾ, ਕੁੜੀ ਵੀ ਪੇਕੇ ਆ ਕੇ ਬਹਿ ਗਈ, ਠੀਕ ਹੈ, ਤੇ ਬਹੂ ਵੀ ਜਾਊਗੀ ਤੇ ਰਹਿ ਜਾਊਗੀ ਇਕੱਲੀ।
ਹਾਂ ਹਾਂ।
ਹਾਂ, ਸਰਪੰਚ ਕੀ ਕਹਿੰਦਾ ਹੁਣ?
ਸਰਪੰਚ ਤਾਂ ਕਹਿੰਦਾ ਵੀ ਪਰਸੋਂ ਦਾ ਰੱਖ ਲੈਂਦੇ ਆ ਐਤਵਾਰ ਦਾ, ਵੀ ਉਧਰ ਆਪਣੇ ਘਰੇ ਆ ਜਿਓ, ਕਹਿੰਦਾ ਵੀ ਉੱਥੇ ਬੈਠ ਕੇ ਆਪਾਂ ਗੱਲਬਾਤ ਕਰ ਲੈਂਦੇ ਆ। ਕਹਿੰਦੀ ਹੈ ਕਿ ਇਸ ਤਾਂ ਕੋਈ ਗੱਲਬਾਤ ਕੀਤੀ ਨਹੀਂ, ਵਾਅਦਾ ਤਾਂ ਕਿ ਕਿੱਕਰ ਸਿੰਘ ਨੇ ਕੀਤਾ।
ਲੈ।
ਹਾਂ, ਤੇ ਉਹ ਮੈਂ ਕਿਹਾ, ਕਹਿੰਦੀ ਹੈ ਕਿ ਸਾਡੇ ਘਰੇ ਰੱਖ ਲਓ। ਮੈਂ ਕਿਹਾ ਤੁਹਾਡੇ ਘਰੇ ਕਿਉਂ ਰੱਖ ਲਗੇ, ਸਾਡਾ ਸਿਰ ਪਾੜ ਦੇਣ ਹੈ।
ਹਾਂ ਹਾਂ
ਐਵੇਂ ਪਹਿਲਾਂ ਏਡੀ ਵੱਡੀ ਗੱਲ ਕਰਕੇ ਹਟ ਗਏ, ਕਿਸੇ ਦੇ ਹੋਰ ਮਾਰਨ, ਮੇਰੇ ਵਰਗੇ ਦੇ ਮਾਰਨ ਜਾਂ ਤੇਰੇ ਮਾਰਨ ਛਿੱਤਰ, ਉਹਨਾਂ ਨੂੰ ਕਿਹੜਾ ਰੋਕ ਲਾਂਗੇ?
ਹਾਂ, ਮੁੜ ਕੇ ਗੱਲ ਹੋ ਜਾਂਦੀ ਹੈ।
ਉਹਨਾਂ ਦਾ ਨਹੀਂ ਪਤਾ ਨਾਲੇ।
ਕਿੱਕਰ ਸਿਆਂ ਆਪਣਾ ਤੇਜਾ ਸਿਆਂ, ਮੈਂ ਤੈਨੂੰ ਗੱਲ ਹਾਈ ਦੱਸੀ ਆ ਨਾ ਵੀ ਜਦੋਂ ਮੁੰਡੇ ਦਾ ਸੁਭਾਅ ਗਰਮ ਹੈ, ਠੀਕ ਹੈ, ਹੁਣ ਅੱਗ ਲੱਗੀ ਪਈ ਹੈ ਸੱਤੀ ਕੱਪੜੀ ਸਾਰਿਆਂ ਨੂੰ, ਉਹ ਤਾਂ ਕੁਝ ਵੀ ਕਰ ਸਕਦੇ ਆ।
ਹਾਂ, ਉਹ ਅਸਲ 'ਚ ਪਤਾ ਕੀ ਹੈ, ਹੁਣ ਮੈਂ ਲੋਕ ਵੀ ਮੂੰਹ 'ਚ ਛਿੱਤਰ ਦਿੰਦੇ ਹੋਣਗੇ ਵੀ ਨਾਲੇ ਤਾਂ ਤੂੰ ਉੱਧਰ ਕਲੇਸ਼ ਪਾਈ ਬੈਠੀ ਐ, ਉੱਧਰ ਨਾਲ ਕਲੇਸ਼ ਕਰੀ ਜਾਂਦੀ ਐ,
ਹਾਂ ਹਾਂ, ਉਧਰੋਂ ਹੁਣ ਆਹ ਕਰ ਲਿਆ। ਅੱਛਾ, ਸਾਰੀ ਗਲੀ ਉਧਰਲੀ ਦੇਖ ਲੈ ਬਾਈ, ਆ ਕੇ ਮੈਨੂੰ ਕਹਿੰਦੀ ਹੈ।
ਤੇ ਉਧਰੋਂ ਅਗਲਾ ਐ ਕਹਿੰਦਾ ਵੀ ਤੂੰ ਕੁੜੀ ਨੂੰ ਵੀ ਆਪਦੇ ਘਰੇ ਬਿਠਾਈ ਬੈਠੀ ਐ, ਵੀ ਇਹ ਕਸੂਰ ਤਾਂ ਸਾਰੇ ਅਗਲਾ ਦੇਖਦਾ ਹੀ ਐ ਵੀ ਕਸੂਰ ਇਹੀ ਇਹਦੇ ਚ ਹੀ ਰਸੜੀ ਦੀ ਵਿੱਚ।
ਹਾਂ, ਦੇਖਦਾ ਹੀ ਹੈ। ਹਾਂ, ਕੱਲੀ
ਕੱਲੀ ਸ਼ੇਰਨੀ ਬਣੀ ਬੈਠੀ ਐ।
ਹਾਂ, ਕੱਲੀ ਸ਼ੇਰਨੀ ਬਣੀ ਬੈਠੀ ਐ।
ਸ਼ੇਰਨੀ ਬਣੀ ਬੈਠੀ ਹੈ। ਬਾਕੀ ਕੋਈ ਨਹੀਂ, ਹੁਣ ਦੇਖਦੇ ਆ ਕੀ ਬਣਦਾ ਕਿਵੇਂ ਆ, ਹਨਾ।
ਚੱਲ ਫਿਰ ਆਪਾਂ ਉਹਨਾਂ ਨਾਲ ਕਰ ਲਾਂਗੇ ਬੰਦ ਤੋਂ ਨਾਲ ਗੱਲ।
ਹਾਂ, ਤੇ ਮੈਂ ਅੱਡੇ ਤੇ ਜਾ ਕੇ ਆਈ ਮਾੜਾ ਜਿਹਾ ਆ ਲੈ ਆਈਏ ਯਾਰ, ਮੈਂ ਆਹ ਮਿਸਤਰੀ ਜਾ ਇਹਦਾ ਆਹ ਲਾਈਟ ਜੀ ਵਾਲਾ, ਪਤਾ ਨਹੀਂ ਤਾਰਾਂ ਨੂੰ ਪਤਾ ਨਹੀਂ ਕੀ ਹੋ ਗਿਆ।
ਚੱਲ ਹਾਂ,
ਤੈਨੂੰ ਪਤਾ ਲੱਗਦਾ ਕੁਛ ਇਹਦਾ? ਤੈਨੂੰ ਹਿਸਾਬ ਕਿਤਾਬ ਹੈਗਾ ਤਾਂ ਮੇਰਾ ਤਾਂ ਬਣੀ ਨਹੀਂ ਗੱਲ, ਮੈਂ ਤਾਂ ਦੋ ਕਰਕੇ ਦੇਖ ਲਿਆ।
ਚੱਲ ਆਪਾਂ ਦੇਖ ਲੈਂਦੇ ਦੋਨੇ, ਨਹੀਂ ਫਿਰ ਤੂੰ ਮਿਸਤਰੀ ਲਈ ਚੱਲ ਫਿਰ ਐਵੇਂ ਕੋਈ ਹੋਰ ਐਵੇਂ
ਆਪਾਂ ਮਿਸਤਰੀ ਲਿਆਉਣੇ ਆ, ਕੀ ਆਪਾਂ ਉਹ ਗੱਲ ਜਦੋਂ ਪਤਾ ਹੀ ਨਹੀਂ ਕਿਸੇ ਚੀਜ਼ ਦਾ ਆਪਾਂ ਨੂੰ,
ਹੋਰ ਐਵੇਂ ਹੱਥ ਲਾ ਲੇਗਾ
ਕੋਈ ਹੋਰ ਪੰਗਾ ਖੜਾ ਕਰ ਲਈਏ
ਹੱਥ ਪੱਲਾ ਲਾ ਲਾਂਗੇ।
ਦੇਖ ਲਿਆ।
ਉਹੀ ਗੱਲ ਯਾਰ, ਹੁਣ ਆਹ ਨੀਰਾ ਕੁਤਰਨਾ ਸੀ, ਲੈ ਵਿਚਾਲੇ ਪਿਆਗਾ ਹੈ, ਉਹ ਡੰਡਾ ਲਾ ਤਾਂ ਨਹੀਂ ਤਾਂ ਹੱਥ ਨਾਲ ਹੀ ਕੁਤਰ ਦਿੰਦਾ ਮੈਂ ਤਾਂ।
ਨਾ ਫਿਰ ਹੁਣ ਚੱਲ ਫਿਰ ਤਾਂ ਹੋ ਜਾਂਦਾ, ਫਿਰ ਤਾਂ ਚੱਲ ਪਟਾ ਪੁਟਾ ਲਾ ਕੇ ਕਰ ਲੈਂਦੇ।
ਲੈ ਪਾਉਣੇ ਆ ਕੱਖ ਜਰ
ਚੱਲ ਮੈਂ ਉਹਨੂੰ ਸੱਦ ਲਿਆਵਾਂ ਫਿਰ, ਹਨਾ।
ਸੱਦ ਲੈ।